ਡਾਂਗ ਬੜੀ ਵਧੀਆ ਰੱਖੀ ਹੈ, ਇਹਦੇ ਨਾਲ ਕੁੱਟੇ ਕੁੱਟੇ ਵੀ ਹੈ?
ਕੋਈ ਕੋਈ ਛੇੜੇ ਨਾ ਤੇ ਕੁੱਟ ਵੀ।
ਤੁਸੀਂ ਤਾਂ ਨਹੀਂ ਬਾਬੇ ਵਾਂਗੂ ਸ਼ੌਂਕੀ ਹੈ ਕਿ ਬੰਦੇ ਬੰਦੇ ਕੁੱਟਣ ਦੇ?
ਬ੍ਰੇਕਾਂ ਵੈਸੇ ਮੈਨੂੰ ਅੰਗਰੇਜ਼ੀ ਨਹੀਂ ਆਈ ਕੁੜੀ।
ਏ ਬੀ ਸੀ ਆਉਂਦੀ ਹੈ ਤੁਹਾਨੂੰ?
A B C D E F G H L.
ਨਹੀਂ ਜੀ, ਐਚ ਆਈ।
ਖੁਰੀਆਂ ਵਾਲੀ ਜੁੱਤੀਆਂ ਹੋਈਆਂ ਨੇ ਬਜ਼ੁਰਗਾਂ ਦੇ ਉਸ ਟਾਈਮ।
ਅੱਛਾ ਜੀ।
ਪਰ ਜਿੱਥੇ ਵੱਜ ਗਈ ਉੱਥੇ ਚਿੱਬ ਪਾ ਦੇਣਾ।
ਤੁਸੀਂ ਫਿਰ ਲਿਖੀ ਹੈ ਬਾਈ ਚਿੱਠੀ?
ਬੜੀਆਂ ਲਿਖੀਆਂ ਜੀ।
ਪਿਆਰੇ ਵਾਲੀ?
ਪਿਆਰ ਵਾਲੀਆਂ ਵੀ ਲਿਖੀਆਂ।
ਹਾਏ।
ਵਿਛੜੇ ਯਾਰ ਗਵਾਂਢੋਂ ਚੱਲੇ ਮੇਰੇ ਛੇਕ ਪਿਆ ਵਿੱਚ ਸੀਨੇ, ਜਿਨ੍ਹਾਂ ਯਾਰਾਂ ਬਿਨਾਂ ਪਾਲਾਂ ਕੱਟਦੀ ਮੇਰੇ ਗੁਜਰੇ ਸਾਲ।
ਹਾਏ। ਵਿਆਹ ਤੋਂ ਬਾਅਦ ਕਹਿੰਦੇ ਚਾਅ ਮਰ ਜਾਂਦੇ ਆ, ਕੀ ਇਹ?
ਹਾਂ, ਉਹ ਸਮੇਂ ਦੇ ਲਿਹਾਜ਼ ਨਾਲ।
ਲੱਡੂ ਖਾ ਕੇ ਫਿਰ ਪਛਤਾ ਰਹੇ ਹੋ ਜਾਂ ਵਧੀਆ?
ਐ ਤਾਂ ਹੈ ਹੀ ਆ, ਤੁਹਾਨੂੰ ਪਤਾ ਹੀ ਹੈ ਜੀ, ਘਰ 'ਚ ਝਗੜੇ ਤਾਂ ਚੱਲਣਾ।
ਮਿਹਣੇ ਮੁਣੇ ਵੱਜਦੇ ਰਹਿੰਦੇ ਆ।
ਉਹ ਤਾਂ ਵੀਰੇ ਡੇਲੀ, ਉਹ ਤਾਂ ਕੋਈ ਰੌਲਾ ਨਹੀਂ ਹੈ, ਨਹੀਂ ਗੱਲ ਕਰਦੇ।
ਵਿਆਹ ਤੋਂ ਪਹਿਲਾਂ ਵਾਲੀ ਜ਼ਿੰਦਗੀ ਵਧੀਆ ਜਾਂ ਬਾਅਦ ਵਾਲੀ?
ਪਹਿ- ਪਹਿਲਾਂ ਵਾਲੀ ਠੀਕ ਆ।
ਪਹਿਲਾਂ ਜ਼ਿਆਦਾ ਬੈਟਰ ਸੀ ਵੀਰੇ।
ਮੁੱਛ ਖੜੀ ਹੁੰਦਾ ਦੱਸੋ ਕਿਵੇਂ ਖੜੀ?
ਰੋਹ ਪੈਂਦਾ ਹੈ।
ਕਿੰਨਾ ਦੇ ਰੋਹ ਪਾਉਂਦੇ ਹੋ ਘਰੇ ਘਰੇ ਘਰੇ?
ਨਾ ਘਰਾਂ ਦੇ ਫਿਰ ਰੋਟੀ ਨਹੀਂ ਮਿਲਦੀ ਜੇ ਘਰਾਂ ਰੋਹ ਪਾਵਾਂਗੇ।
ਨੀਲੀਆਂ ਅੱਖਾਂ ਨੇ।
ਲੀਲੀ ਤੇ ਫਿਰ ਮਾਲ ਮੂਲ ਖਾਈਦਾ ਭੋਰਾ, ਫਿਰ ਉਸ ਕਰਕੇ ਫਰਕ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰੇਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਇਹ Sath ਪਿੰਡ seel ਵਿਖੇ, ਇਹ ਪਿੰਡ ਪਟਿਆਲਾ ਜ਼ਿਲ੍ਹੇ ਦਾ ਪਿੰਡ ਆ, ਘਨੌਰ ਹਲਕੇ 'ਚ ਆਉਂਦਾ। ਉਰੇ ਬਜ਼ੁਰਗ ਬੈਠੇ ਨੇ, ਵੀਰ ਬੈਠੇ ਨੇ, ਬੀਬੀ ਬੈਠੀ ਨੇ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਪਾਈਏ ਸਾਂਝ ਵਿਚਾਰਾਂ ਦੀ। ਆਓ ਚੱਲੀਏ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ?
ਸਾਧੂ ਸਿੰਘ ਜੀ।
ਤੁਸੀਂ ਬਾਈ ਜੀ ਕੀ ਕਰਦੇ ਜੀ?
ਮੈਂ ਜੀ ਮਜ਼ਦੂਰੀ।
ਅੱਛਾ ਜੀ।
ਹਾਂ।
ਸ਼ਕੀਨ ਸ਼ਕੂਨ ਸ਼ੁਰੂ ਤੋਂ ਲੱਗਦੇ ਮੈਨੂੰ?
ਸ਼ੁਰੂ ਤੋਂ ਹੀ, ਬਚਪਨ ਤੋਂ।
ਹਨਾ?
ਹਾਂ।
ਅੱਜ ਵੀ ਪੱਗ ਪੂਰੀ ਠੋਕ ਕੇ ਬੰਨ੍ਹਦੇ?
ਕੱਲ ਤਾਂ ਮੁੱਛ ਨਹੀਂ ਚੜੀ।
ਆਏ।
ਫਿਕਸ ਹੀ ਲਾਈ ਵੀ, ਕੁੰਡੀ ਨਹੀਂ ਕਰੀ ਵੀ।
ਮੁੱਛਾਂ ਹੀ ਖੜੀ ਐ।
ਹਾਂ।
ਮੁੱਛ ਖੜੀ ਹੁੰਦਾ ਦੱਸੋ ਕਿਵੇਂ ਖੜੀ?
ਰੋਹ ਪੈਂਦਾ ਹੈ, ਠੀਕ ਹੈ ਕਿ ਨਹੀਂ?
ਕਿੰਨਾ ਕੁ ਰੋਹ ਪਾ ਕੇ ਰੱਖਦੇ ਹੋ?
ਰੋਹ ਤਾਂ ਫਿਰ ਪੂਰਾ ਪੈਂਦਾ ਹੈ ਨਾ ਸਰੀਰ ਤੇ।
ਕ- ਕਿੰਨਾ ਦੇ ਰੋਹ ਪਾਉਂਦੇ ਹੋ ਘਰੇ ਘਰੇ ਘਰੇ?
ਨਾ ਘਰਾਂ ਦੇ ਫਿਰ ਰੋਟੀ ਨਹੀਂ ਮਿਲਦੀ ਜੇ ਘਰਾਂ ਰੋਹ ਪਾਵਾਂਗੇ।
ਇਹ ਘਰੇ ਰੋਹ ਨਹੀਂ, ਬਾਹਰ ਰੋਹ ਹੈ।
ਨਾ ਬਾਹਰ ਰੋਹ ਹੈ ਪੂਰਾ।
ਘਰੇ ਕਿਉਂ ਨਹੀਂ ਰੋਹ ਇਹਦਾ?
ਨਾ ਘਰਾਂ ਫਿਰ ਉਹੀ ਮੰਜਾ ਬਿਸਤਰਾ ਮਿਲ ਜਾ ਪਿਆ ਇਹਨੂੰ, ਵਿਛੇ ਵਿਛਾਇਆ, ਚੰਗੀ ਰੋਟੀ, ਚੰਗੀ ਚਾਹ ਪਾਣੀ ਮਿਲਦੀ ਹੈ।
ਜੀ।
ਹਾਂ।
ਤੇ ਫਿਰ ਯਾਨੀ ਬਾਹਰ ਪੂਰਾ ਰੋਹ ਆ ਨਾ?
ਬਾਹਰ ਪੂਰਾ, ਵੀਹ ਪਿੰਡਾਂ 'ਚ ਫਿਰਾਂ, ਪੂਰੀ ਚੜ੍ਹਾਈ ਹੈ।
ਪੂਰੀ ਚੜ੍ਹਾਈ ਹੈ।
ਹਾਂ।
ਮਹਾਰਾਜਾ ਪਟਿਆਲੇ ਵਾਂਗੂ ਚੜ੍ਹਾਈ ਹੁੰਦੀ ਹੈ।
ਪੂਰੀ ਚੜ੍ਹਾਈ ਹੈ ਪੂਰੀ, ਇਹ ਦੇਖ ਲਓ।
ਅਹ ਫਿਰ ਜਦੋਂ ਫਿਰ ਸਹੁਰੇ ਸੁਰੇ ਜਾਂਦੇ ਉਦੋਂ ਫਿਰ ਪੂਰੀ ਚੜ੍ਹਾਈ?
ਇਹ ਤਾਂ ਬੁੱਢੇ ਹੋ ਗਏ ਸਭ।
ਪਹਿਲਾਂ ਪਹਿਲਾਂ ਤਾਂ ਜਾਂਦੇ?
ਹਾਂ, ਪਹਿਲਾਂ ਪੂਰੇ ਚਾਦਰਾ ਲਾ ਕੇ, ਨੋਕਾਂ ਵਾਲੀ ਜੁੱਤੀ ਪਾ ਕੇ ਫਿਰ ਜਾਂਦੇ ਹੁੰਦੇ।
ਕਿਵੇਂ ਕਿੰਨਾ ਕੁ ਚਾਅ ਹੁੰਦਾ ਸੀ ਸਹੁਰੇ ਜਾਣ ਦਾ ਦੱਸੋ?
ਸਹੁਰੇ ਜਾਣ ਕੇ ਜੇ ਕਹਿਣਾ ਨਾ ਵੀ ਸਵੇਰ ਨੂੰ ਘਰਦਿਆਂ ਨੇ ਕਹਿਣਾ ਬਹੂ ਨੂੰ ਲਿਆ, ਰਾਤ ਨੂੰ ਨੀਂਦ ਨਹੀਂ ਆਵੇਗੀ।
ਅੱਛਾ।
ਇੰਨਾ ਚਾਅ।
ਅੱਛਾ, ਤੇ ਫਿਰ ਉਹ ਤੇ ਇੱਜ਼ਤ ਮਾਣ ਪੂਰਾ ਹੁੰਦਾ ਪ੍ਰਾਹੁਣੇ ਦਾ?
ਹਾਂ ਨਹੀਂ, ਹਾਂ ਪੂਰਾ ਜੀ, ਪੂਰਾ ਐਨ, ਪੂਰਾ ਮਾਲ, ਸਾਰਾ ਮੁਰਗਾ ਵੀ ਪੀਣ ਨਾ, ਪਨੀਰ ਨੀ, ਮੁਰਗਾ ਵੀ ਹੋਏ ਤਾਂ ਪੀਣ ਨੂੰ ਵੀ ਪੈਗ ਮਿਲੇ ਤੇ ਸਾਰਾ ਕੁਛ।
ਅੱਛਾ, ਫਿਰ ਮੁਰਗਾ ਮੁਰਗਾ ਰਿੰਗ ਕਿ ਪਨੀਰ ਹੁੰਦਾ ਸੀ? ਅੱਛਾ, ਫਿਰ ਸੇਵਾ ਸੂਵਾ ਕਿੰਨੀ ਕੁ ਹੁੰਦੀ ਮੈਨੂੰ ਉਹ ਦੱਸੋ।
ਸੇਵਾ ਬਹੁਤ।
ਜੇ ਅੱਜ ਕੱਲ੍ਹ ਤਾਂ ਪ੍ਰਾਹੁਣੇ ਆਉਂਦੇ ਆ, ਚੱਲ ਠੀਕ ਹੈ, ਸੇਵਾ ਹੁੰਦੀ ਰਹਿੰਦੀ ਹੈ, ਪਰ ਉਹ ਹਾਂ ਹੁਣ ਅੱਛਾ
ਹੁਣ ਤਾਂ ਕੋਈ ਰਹਿੰਦੀ ਨਹੀਂ, ਇੱਕ ਘੰਟਾ ਰਹਾ ਹੁੰਦਾ, ਚਾਰ ਚਾਰ ਦਿਨ ਨਹੀਂ ਆਵੇਂ ਤੇ ਅੱਠ ਅੱਠ ਦਿਨ ਨਹੀਂ ਆਵੇਂ ਤੇ। ਕਿਉਂ ਜੇ ਜੇ ਤਾਂ ਬਹੂ ਹੁੰਦੀ ਇੱਥੇ ਫਿਰ ਸਹੁਰੇ, ਫਿਰ ਤਾਂ ਇੱਕ ਰਾਤ ਰਹੇ, ਨਹੀਂ ਤਾਂ ਚਾਰ ਚਾਰ ਦਿਨ ਨਹੀਂ ਆਵੇਂ ਤੇ ਬਹੂ ਕੇ ਚਾਅ 'ਚ।
ਠੀਕ ਹੈ ਬਈ, ਤੁਸੀਂ ਦੱਸੋ ਕੋਈ ਜਵਾਨੀ ਦੀ ਗੱਲਬਾਤ।
ਹਾਂਜੀ। ਜਵਾਨੀ ਬਸ ਥੋੜ੍ਹੀ ਖੇਤੀ ਵੀ ਕਰੀ ਹੈ, ਬਾਕੀ ਜਵਾਨੀ ਵਧੀਆ ਲੰਘੀ ਹੈ।
ਜੀ ਜੀ।
ਹਾਂ, ਬਹੁਤ ਵਧੀਆ।
ਬਚਪਨ ਹੁਣ
ਹੁਣ ਵੀ ਠੀਕ ਹੈ ਜੀ।
ਨੀਲੀਆਂ ਅੱਖਾਂ ਨੇ ਤੁਹਾਡੀਆਂ, ਮੈਂ ਦੇਖ ਰਿਹਾ ਨੀਲੀਆਂ ਅੱਖਾਂ ਨੇ।
ਲੀਲੀ ਲੀਲੀ ਤੇ ਫਿਰ ਮਾਲ ਮੂਲ ਖਾਈਦਾ ਪੂਰਾ, ਫਿਰ ਉਸ ਕਰਕੇ ਫਰਕ ਪੈ ਗਿਆ।
ਕਿਹੜਾ ਕਿਹੜਾ ਮਾਲ ਖਾਂਦੇ ਇਹ ਦੱਸੋ?
ਮਾਲ ਕਾਲਾ।
ਕਾਲਾ ਮਾਲ। ਅੱਛਾ
ਸਵੇਰੇ ਅੱਠ ਵਜੇ ਨੂੰ ਖਾ ਲੈਣੀ ਆ, ਫਿਰ ਚੌਵੀ ਘੰਟੇ ਬਾਅਦ ਖਾਣੀ ਹੈ।
ਠੀਕ ਹੈ। ਫਿਰ ਸਰੂਰ ਪੂਰਾ ਹੁੰਦਾ
ਪੂਰਾ ਸਰ ਮਜ਼ਾ ਆਉਂਦਾ ਬਹੁਤ ਜ਼ਿਆਦਾ। ਇੱਕ ਇੱਕ ਦੋ ਦੋ ਦੀ ਖਾ ਫਿਰ ਤਾਂ।
ਸਾਨੂੰ? ਹੁਣ ਸੁਣਾਓ ਕੋਈ ਗੱਲਬਾਤ ਫਿਰ ਸਾਨੂੰ ਇੱਕ ਦੀ ਇੱਕ ਦੀ ਗੱਲਬਾਤ ਸੁਣਾਓ, ਜਦੋਂ ਫਿਰ ਲੱਗਿਆ ਹੁੰਦੇ ਵੀ ਪੂਰਾ ਸਰੂਰ ਚ ਹੁੰਦਾ।
ਹੈ ਜੀ ਗੱਲਬਾਤ। ਪੂਰਾ ਸਰੂਰ ਚ ਹੋਆ ਜਦ ਫਿਰ ਘਰਦਿਆਂ ਨੂੰ ਚਿੰਬੜ। ਠੀਕ ਹੈ।
ਇਹ ਤਾਂ ਹੈ।
ਹਾਂ ਜੀ ਹਾਂ।
ਨਹੀਂ ਫਿਰ ਬੜਕਾ ਬੁੜਕਾ ਪੂਰੀਆਂ ਵੱਜਦੀਆਂ ਨੇ?
ਹਾਂ ਪੂਰੀ ਪੂਰੀ ਬੜਕਾ।
ਮਾਰ ਕੇ ਦਿਖਾ ਦਿਓ ਫਿਰ ਇੱਕ ਦੀ ਬੜਕ ਕਿਵੇਂ ਮਾਰਦੇ ਹੋ। ਜਦੋਂ ਫਿਰ ਮੰਨ ਲਓ ਵੀ ਆਹ ਸਹੁਰਿਆਂ ਦਾ ਪਿੰਡ ਆ ਗਿਆ, ਚਾਦਰਾ ਲੱਗਿਆ, ਤੁਹਾਡੀ ਨੋਕ ਵਾਲੀ ਜੁੱਤੀ ਪਈ।
ਮੈਂ ਨਾ ਮੇਰੀ ਸੁਣਦਾ ਹੀ ਬੈਠੇ ਆ, ਮੈਂ ਪੱਚੀ ਤੀਹ ਪਿੰਡਾਂ 'ਚ ਬਲਦਾਂ ਨੂੰ ਖੁਰੀਆਂ ਲਾਵਾਂ, ਜਿੱਥੇ ਪੈਗ ਪੀ ਲੈ ਮੈਂ ਬੁੱਕਰੇ ਮਾਰਦਾ ਮਾਂ, ਚੰਗੇੜਾ ਮਾਰਦਾ, ਕੋਈ ਐਨ ਤਾਕਤ ਕੋਈ ਰੋਕ।
ਅੱਛਾ ਜੀ, ਕਿਵੇਂ ਕਿਵੇਂ ਮਾਰਦੇ ਉਹਨਾਂ ਨੇ?
ਬਸ ਇਹ ਕਿ ਨਹੀਂ ਹਜ਼ਾਰ ਰੁਪਏ ਨਾ, ਵੈਸੇ ਹੋਰ ਨਹੀਂ ਵੀ ਨਹੀਂ ਨਹੀਂ ਹੈਂ
ਦਾਰੂ ਵੀ ਹੈ। ਇੱਕ ਵਾਰ, ਇੱਕ ਵਾਰ, ਇੱਕ ਇੱਕ ਵਾਰ, ਇੱਕ ਵਾਰ, ਇੱਕ ਵਾਰ। ਹਾਏ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ?
ਜਤਿੰਦਰ ਸਿੰਘ ਜੀ।
ਤੁਸੀਂ ਬਾਈ ਕੀ ਕਰਦੇ ਹੋ?
ਖੇਤੀਬਾੜੀ ਜੀ, ਐਗਰੀਕਲਚਰ।
ਐਗਰੀਕਲਚਰ।
ਹਾਂਜੀ।
ਕਿੰਨਾ ਪੜ੍ਹੇ ਹੋ ਬਾਈ?
Plus two B A.
Plus two ਤੋਂ ਬਾਅਦ ਬੀਏ।
B A clear, ਹਾਂਜੀ।
ਠੀਕ ਹੈ ਬਾਈ, ਫਿਰ ਉਹ ਤੋਂ ਬਾਅਦ ਬੀਏ ਤੋਂ ਬਾਅਦ?
ਬੀ ਏ ਤੋਂ ਬਾਅਦ ਵਿਹਲੇ ਹਾਂ ਜੀ, ਐਗਰੀਕਲਚਰ। ਹਾਂਜੀ।
ਅੱਛਾ, ਬੀਏ ਤੋਂ ਬਾਅਦ ਪੜ੍ਹਨ ਦਾ ਨਹੀਂ ਸੋਚਿਆ ਅੱਗੇ?
ਨਾ ਜੀ ਨਾ, ਫਿਰ ਤਾਂ ਵਿਆਹ ਹੋ ਗਿਆ, ਲੱਡੂ ਖਾ ਲਿਆ, ਜਿਵੇਂ ਪਹਿਲਾਂ ਕਹਿ ਰਹੇ ਸੀ।
ਅੱਛਾ, ਲੱਡੂ ਖਾ ਲੱਡੂ ਖਾ ਕੇ ਫਿਰ ਪਛਤਾ ਰਹੇ ਹੋ ਜਾਂ ਵਧੀਆ?
ਨਾ, ਵਧੀਆ ਜੀ।
ਵਿਆਹ ਤੋਂ ਪਹਿਲਾਂ ਵਾਲੀ ਜ਼ਿੰਦਗੀ ਵਧੀਆ ਜਾਂ ਬਾਅਦ ਵਾਲੀ?
ਲਾਈਫ ਤਾਂ ਜੀ ਟਾਈਮ ਟਾਈਮ ਨਾਲ ਸਾਰੀ ਵਧੀਆ, ਪਹਿਲਾਂ ਵਾਲੀ ਵੀ ਬਾਅਦ ਵਾਲੀ ਵੀ, ਉਹ ਆਪਣੀ ਆਪਣੀ ਸੋਚਣੀ ਆ।
ਤੇ ਜ਼ਿਆਦਾ ਮੈਨੂੰ ਇਹ ਦੱਸੋ ਤੁਸੀਂ, ਸੋ ਬਚੋ ਨਾ, ਘਰ ਘਰਦਿਆਂ ਤੋਂ ਗਾਲਾਂ ਤੋਂ ਬਚਣਾ ਨਹੀਂ ਹੈਗਾ, ਸਿੱਧਾ ਸਿੱਧਾ ਸੱਚੀ ਸੱਚੀ ਦੱਸਣਾ।
ਹਾਂਜੀ। ਵਿਚਲੀ ਗੱਲ ਆ ਵਿਚਲੀ। ਐ ਤਾਂ ਹੈ ਹੀ ਆ, ਤੁਹਾਨੂੰ ਪਤਾ ਹੀ ਹੈ ਜੀ, ਘਰ 'ਚ ਝਗੜੇ ਤਾਂ ਚੱਲਣ।
ਨਹੀਂ ਇਹ ਦੱਸੋ ਵਿਆਹ ਤੋਂ ਪਹਿਲਾਂ ਵਾਲੀ ਜ਼ਿੰਦਗੀ ਵਧੀਆ ਜਾਂ ਬਾਅਦ ਵਾਲੀ?
ਪਹਿ ਪਹਿਲਾਂ ਵਾਲੀ ਠੀਕ ਆ।
ਮੈਂ
ਹੁਣ ਆਇਆ
ਹੁਣ ਹੁਣ ਆਇਆ ਨਾ ਲੈਣ ਤੇ ਬਾਈ, ਹੁਣ ਆਇਆ ਬਾਈ ਲੈਣ ਤੇ। ਹੁਣ ਇਹ ਦੱਸੋ ਵੀ ਵਿਆਹ ਤੋਂ ਬਾਅਦ ਵਾਲੀ ਜ਼ਿੰਦਗੀ ਕਿਉਂ ਨਹੀਂ ਵਧੀਆ?
ਹੁਣ ਆਈ
ਇਹ ਹੈ ਤਾਂ ਵਧੀਆ ਜੀ।
ਨਹੀਂ ਨਹੀਂ, ਤੁਸੀਂ ਮੰਨਗੇ ਵੀ ਪਹਿਲਾਂ ਵਾਲੀ ਵਧੀਆ, ਹੁਣ ਮੈਨੂੰ ਇਹ ਦੱਸੋ ਕਿਉਂ ਨਹੀਂ ਵਧੀਆ?
ਐਂ ਆ ਜੀ, ਕਿਵੇਂ ਜਿਵੇਂ ਮੈਂ ਡਰਿੰਕ ਡਰੁੰਕ ਕਰ ਲੈਂਦਾ, ਫਿਰ ਘਰ 'ਚ ਭਾਂਡੇ ਜਦੀ ਖੜਕਣੇ ਸ਼ੁਰੂ ਹੋ ਜਾਂਦੇ ਨੇ।
ਅੱਛਾ।
ਵੀ ਇਹ ਨਹੀਂ ਹੈ, ਸ਼ਮਤਾ ਨਹੀਂ ਹੈ ਵੀ ਮੈਂ ਚੱਲ ਕੋਈ ਨਹੀਂ, ਜੇ ਲਾ ਲਓ ਵੀ
ਹੂੰ।
ਹਾਂ ਵੀ ਕਿੱਧਰ ਚੱਲਿਆ ਕਿੱਧਰ ਨਹੀਂ।
ਲਿਆ, ਰੋਟੀ ਪਾਣੀ ਖਾ ਕੇ ਪੈ ਗਿਆ। ਵੀ
ਅੱਛਾ।
ਰੋਕ
ਮਤਲਬ ਇਹ ਕੰਟਰੋਲ ਆ, ਰੋਕ ਆ ਵੀ ਹਾਂ ਮੋਟਰਸਾਈਕਲ ਚੱਕ ਲਿਆ, ਹੁਣ ਕਿੱਧਰ ਜਾ ਰਹੇ ਆ ਬਈ, ਬੈਠ ਘਰੇ।
ਹੂੰ ਹੂੰ
ਉਸ ਤੋਂ ਪਹਿਲਾਂ ਪੇਰੈਂਟਸ ਰੋਕਦੇ ਨਹੀਂ ਹੈਗੇ ਵੀ ਜਾ ਰਹੇ ਇੱਥੇ ਜਾਣ
ਹੂੰ।
ਨਾ ਲੋਕਾਂ ਦਾ ਸੁਣਦੇ ਨੀ ਆਪਾਂ।
ਦੋ। ਸੁਣਦੇ ਹੋ ਨਹੀਂ, ਰੋਕਦੇ ਤਾਂ ਹੈ ਨਹੀਂ, ਸੁਣਦੇ ਨਹੀਂ ਜੀ।
ਰੋਕ ਦਿੱਤਾ ਜੀ, ਸੁਣਾਉਂਦੇ ਨਹੀਂ।
ਹਾਂ ਹੂੰ ਹਾਂਜੀ,
ਫਿਰ ਖੜਕਦੀ ਹੈ ਫਿਰ ਜਦੋਂ ਪੈਗ ਪੁੱਗ ਲੱਗੇ ਹੁੰਦੇ ਪੂਰੇ?
ਪੂਰੀ ਜੀ ਪੂਰੀ। ਹਾਂ,
ਫਿਰ ਤੁਸੀਂ ਉਦੋਂ ਫਿਰ ਕਿਵੇਂ ਕੰਟਰੋਲ ਕਿਵੇਂ ਕਰਦੇ ਹੋ? ਆ ਸਾਡੇ ਵੀ ਸਾਡੇ ਸਾਡੇ ਦਰਸ਼ਕ ਨੂੰ ਅੱਧੇ ਜਾਣੇ ਇਦਾਂ ਦੇ ਹੋਣਗੇ ਵੀ ਜਿਨ੍ਹਾਂ ਦੇ ਘਰੇ ਇਦਾਂ ਹੁੰਦੇ ਆ, ਸਿਚੁਏਸ਼ਨ ਆਉਂਦੀ ਹੋਣੀ ਆ, ਇਹ ਹਾਲਾਤ ਬਣਦੇ ਹੋਣੇ ਆ, ਉਹ ਹਾਲਾਤਾਂ ਤੋਂ ਬਚੀਏ ਕਿਵੇਂ, ਉਹਨਾਂ ਦੇ ਸਵਾਲ ਹੋਣੇ ਆ।
ਕੰਟਰੋਲ, ਹਾਂਜੀ ਹੂੰ ਕੰਟਰੋਲ ਮੈਂ ਤੁਹਾਨੂੰ ਦੱਸਦਾ ਵੀ ਕੰਟਰੋਲ ਤਾਂ ਫਿਰ ਮਿੰਨਤਦਾਰੀ ਆ ਆ ਗਈ
ਕਿਵੇਂ ਕਰਦੇ ਹੋ ਮੈਨੂੰ ਤਾਂ ਇਹ ਦੱਸੋ।
ਵੀ ਰਾਤ ਸ਼ਰਾਬ ਪੀ ਹੋਈ ਸੀਗੀ, ਗਲਤੀ ਹੋ ਗਈ ਜੀ, ਡਰਿੰਕ ਕਰ ਲਈ।
ਅੱਛਾ, ਫਿਰ ਭਾਬੀ ਮਾਫ ਕਰ ਦਿੰਦੇ
ਹਾਂ, ਕਰਨਾ ਹੀ ਪੈਂਦਾ ਜਦੋਂ ਹੱਥ ਉੱਥ ਜੇ ਬੰਨਣੇ ਲੱਗ।
ਯਾਰ? ਬੜੇ ਤਰਸ ਵਾਲੇ ਹਾਲਾਤ ਨੇ ਯਾਰ।
ਹੋ ਜਾਂਦਾ ਜੀ। ਹੁਣ ਜੇ ਫਿਰ ਦੁਬਾਰਾ ਤੋਂ ਲੜੀਏ ਫੇਰ ਖੜਕੂਗਾ, ਉਹ ਤਾਂ ਹੈ ਹੀ ਆ।
ਹੋ ਜਾਂਦਾ। ਬਾਕੀ ਦੱਸਿਆ ਸਮੇਂ ਸਮੇਂ ਦਾ।
ਫਿਰ ਮੰਨਦੇ ਭਾਬੀ ਕਿਵੇਂ ਨੇ ਮੈਨੂੰ ਇਹ ਦੱਸੋ।
ਦੱਸਿਆ ਤਾਂ ਹੈਗਾ ਵੀ ਹਾਂ ਵੀ ਅੱਜ ਤੋਂ ਅੱਜ ਤੋਂ ਨਹੀਂ ਪੀਂਦਾ ਹੈਗਾ, ਬਸ ਝੂਠ।
ਮੈਂ ਝੂਠ।
ਹਾਂ,
ਫਿਰ ਉਦੋਂ ਬਾਅਦ ਫੇਰ ਪੀਤੀ ਜਾਂਦੀ ਹੈ, ਫਿਰ ਫੇਰ ਲੜਾਈ ਹੈ,
ਫੇਰ ਪੀਤੀ ਜਾਂਦੀ ਹੈ ਜੀ, ਫੇਰ ਲੜਾਈ, ਫੇਰ ਮਿਹਨਤ ਹੋਈ, ਬਸ ਸਰਕਲ ਘੁੰਮੀ ਜਾ ਰਿਹਾ।
ਸਰਕਲ ਘੁੰਮੀ ਜਾ ਰਿਹਾ। ਚਲੋ ਠੀਕ ਹੈ।
ਹਾਂਜੀ।
ਹੋਰ ਬਾਈ ਕੀ ਹਾਲ ਹੈ, ਕੀ ਨਾਮ ਹੈ ਜੀ ਤੁਸੀਂ ਬਾਈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ। ਲਖਵਿੰਦਰ ਸਿੰਘ ਜੀ। ਬਸ ਜੀ ਵੀਰੇ, ਪਹਿਲਾਂ ਖੇਤੀਬਾੜੀ ਸੀਗੀ ਤੇ ਹੁਣ ਪ੍ਰਾਈਵੇਟ ਜੋਬ ਆ।
ਅੱਛਾ ਜੀ।
ਹਾਂਜੀ।
ਲੱਡੂ ਖਾਧਾ ਕਿ ਨਹੀਂ ਅਜੇ ਵਿਆਹ ਦਾ?
ਲੱਡੂ ਖਾਦਾ ਵੀਰੇ, ਮੁੰਡਾ ਵੀ ਹੈ ਛੋਟਾ ਇੱਕ ਚਾਰ ਸਾਲ ਦਾ।
ਅੱਛਾ, ਆ ਹਾਲਾਤ ਇਹ ਮੈਂ ਅੱਛਾ, ਮੈਂ ਕਿਤੇ ਇੱਧਰ ਭਰਜਾਈ ਵਾਂਗੂ ਭਾਂਡੇ ਭੁੰਡੇ ਵੱਜਣ ਲੱਗਦੇ।
ਆ ਨਹੀਂ ਨਹੀਂ, ਆ ਆ ਨਹੀਂ, ਮੋਟਰਸਾਈਕਲ ਤੇ ਆਉਂਦੇ ਹੋਣਾ ਥੋੜਾ ਬਚਿਆ। ਹਾਂ, ਨਾ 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 ਸੁੱਖਾ ਨਾ ਸੁੱਖਾ ਹਲੇ ਆਪਾਂ ਡਰਿੰਕ ਨੂੰ ਕਰਦੇ ਨੀ ਤੇ ਅਦਰਵਾਇਜ਼ ਸੁੱਖਾ ਤੇ ਕੋਈ ਆ ਜੀ।
ਅੱਛਾ ਠੀਕ ਹੈ। ਤੁਹਾਡੀ ਜ਼ਿੰਦਗੀ ਵਿਆਹ ਤੋਂ ਪਹਿਲਾਂ ਦੀ ਵਧੀਆ ਸੀ ਬਾਅਦ ਵਾਲੀ?
ਪਹਿਲਾਂ ਜ਼ਿਆਦਾ ਬੈਟਰ ਸੀ ਵੀਰੇ, ਹੁਣ ਤਾਂ ਐ ਜ਼ਿੰਮੇਵਾਰੀ ਹੈ, ਕਿੱਧਰ ਚੱਲੇ ਹੋ?
ਅੱਛਾ
ਹੁਣ ਵੀ ਫੋਨ ਆ ਗਿਆ ਸੀ, ਬਾਈ ਕਹਿੰਦਾ ਚੱਲਿਆ ਗਿਆ। ਮੈਂ ਕਿਹਾ ਯਾਰ ਫੋਨ ਆ ਗਿਆ ਕਰ, ਮੁੰਡੇ ਦਵਾਈ ਦਵਾ ਕੇ ਲਿਆਉਣੀ ਹੈ ਤੇ ਬਹਾਨੇ ਕੋਈ ਦੋਸਤ ਆ ਗਿਆ ਹੋਣਾ।
ਅੱਛਾ,
ਮੈਂ ਕਿਹਾ ਨਹੀਂ ਨਹੀਂ, ਵਾ ਐਵੇਂ ਦੀ ਆ ਟੋਕਾ ਟਾਕੀ ਹੁਣ ਜ਼ਿਆਦਾ ਹੋ ਜਾਂਦੀ ਆ।
ਹਾਂਜੀ। ਟੋਕਾ ਟੋਕੀ ਜ਼ਿਆਦਾ ਨਾ।
ਹਾਂ, ਰੋਕਾ ਰਾਕੀ, ਕਿੱਧਰ ਚੱਲੇ, ਸਵਾਲ ਜਵਾਬ।
ਜਦੋਂ ਫਿਰ ਭਾਬੀ ਸਾਡੇ ਰੁੱਸ ਜਾਂਦੇ ਆ, ਉਦੋਂ ਫਿਰ ਮਨਾਉਂਦੇ ਕਿਵੇਂ ਆ?
ਬਾ ਮਨਾਉਣਾ ਕੀ ਆ, ਬਸ ਵੀ ਚਲੋ ਕੋਈ ਗੱਲ ਨਹੀਂ, ਆਪਾਂ ਤੇਰੇ ਪੇਕੇ ਮਾਰਿਆ ਮੈਂ ਗੇੜਾ, ਸੂਟ ਸਾਟ ਲੈ ਲਾਂ ਕੋਈ, ਐਵੇਂ ਦੀ ਗੱਲਾਂ ਕਰਕੇ।
ਅੱਛਾ, ਇਹ ਸੂਟ ਫਿਰ ਲੈ ਕੇ ਦਿੰਦੇ ਹੋ ਕਿ ਨਹੀਂ?
ਹਾਂ, ਅਕਸਰ ਤਾਂ ਨਹੀਂ ਹੋਇਆ ਕਦੇ ਦੁਆ ਤਾਂ ਵੀ ਜ਼ਿਆਦਾ।
ਅੱਛਾ, ਹੋਇਆ ਕਦੇ ਤਾਂ।
ਹਾਂ,
ਫਿਰ ਮਿਹਣੇ ਮੁਣੇ ਵੱਜਦੇ ਰਹਿੰਦੇ ਹੈ ਉਦੋਂ ਤੱਕ।
ਉਹ ਤਾਂ ਵੀਰੇ ਡੇਲੀ, ਉਹ ਤਾਂ ਕੋਈ ਰੌਲਾ ਨਹੀਂ, ਹਰੇਕ ਗੱਲ ਗੱਲ ਤੇ ਆ ਜਾਂਦਾ।
ਕਿਵੇਂ ਕਿਵੇਂ ਮਿਹਣਾ, ਮੰਨ ਲਓ ਵੀ ਹੁਣ ਮਿਹਣਾ ਵੱਜਦਾ, ਕਿਵੇਂ ਵੱਜਦਾ ਮੈਨੂੰ ਇਹ ਦੱਸੋ ਇੱਕ ਅੱਧਾ ਮਿਹਣਾ।
ਬਸ ਮੇਰੇ ਲਈ ਮੇਰੇ ਲਈ ਨਹੀਂ ਟਾਈਮ ਆ, ਦੋਸਤਾਂ ਲਈ ਬਥੇਰਾ ਟਾਈਮ ਆ।
ਕਿਹੜੀ ਗੱਲ ਸਭ ਤੋਂ ਵੱਧ ਮਿਹਣਾ ਵੱਜ? ਅੱਛਾ, ਫਿਰ ਟਾਈਮ ਕਾਹਤੋਂ ਨਹੀਂ ਦਿੰਦੇ ਯਾਰ ਤੁਸੀਂ?
ਐਵੇਂ ਟਾਈਮ ਹੈ ਹੀ ਨਹੀਂ ਵੀਰੇ, ਟਾਈਮ ਕਦੇ ਇੱਧਰ ਲੰਘ।
ਦੋਸਤਾਂ ਲਈ ਟਾਈਮ ਆ ਤੁਹਾਡੇ ਕੋਲ ਹੈ, ਸਾਡੀ ਭਰਜਾਈ ਲਈ ਨਹੀਂ।
ਉਹ ਉਹ ਤਾਂ ਫਿਰ ਥੋੜ੍ਹਾ ਕੱਢਣਾ ਪੈਂਦਾ ਐ ਤਾਂ ਫਿਰ ਜਿਵੇਂ ਜਿਵੇਂ ਬੰਨਿਆ ਜਿਵੇਂ ਬੰਨਿਆ ਜਾਂਦਾ ਬੰਦਾ ਫਿਰ ਜ਼ਿਆਦਾ ਬੰਨਿਆ ਜਾਂਦਾ ਫਿਰ ਜੇ ਕਰੇ।
ਆ ਭਰਜਾਈ ਲਈ ਨਹੀਂ, ਸਾਡੀ ਭਰਜਾਈ ਲਈ ਨਹੀਂ ਕੱਢਣਾ ਹੈ। ਅੱਛਾ, ਸਾਡੀ ਭਰਜਾਈ ਲਈ ਟਾਈਮ ਨਹੀਂ ਕੱਢਣਾ ਮਤਲਬ।
ਨਹੀਂ, ਟਾਈਮ ਕੱਢਦੇ ਹਾਂ, ਹੁਣ ਘਰੇ ਹੀ ਆ, ਡਿਊਟੀ ਤੋਂ ਆਏ ਤੇ।
ਕੋਈ ਨਾ, ਜਿੱਦਣ ਚੱਲੇ ਆ ਨਾ ਟੀਵੀ ਤੇ ਪ੍ਰੋਗਰਾਮ, ਉਦੋਂ ਬਾਅਦ ਫੇਰ ਤੁਹਾਨੂੰ ਟਾਈਮ ਤਾਂ ਉਦੋਂ ਤੁਹਾਨੂੰ ਕੱਢਣਾ ਪੈਣਾ।
ਆਪਾਂ ਆਪਾਂ ਦਿਖਾਉਣਾ ਹੀ ਨਹੀਂ, ਦੱਸਦੇ ਹੀ ਨਹੀਂ ਆਪਾਂ।
ਮੈਂ ਤੁਹਾਡੇ ਸਾਰੇ ਪਿੰਡ ਦੇ ਸਰਪੰਚ ਨੂੰ ਲਾ ਦੇਣਾ ਸੀ।
ਹਾਂ। ਚਲੋ ਕੋਈ ਨੀ, ਦੇਖਦੇ ਹਾਂ ਫਿਰ ਸਿਚੁਏਸ਼ਨ ਆ।
ਫਿਰ ਕਿਵੇਂ ਮਨਾਓਗੇ? ਫਿਰ ਸੂਟ ਲੈ ਕੇ ਦਓਗੇ ਕਿ ਨਹੀਂ?
ਨਹੀਂ, ਫਿਰ
ਹੁਣ ਜਿੰਨਾ ਜਿੰਨਾ ਕਿ ਤੁਸੀਂ ਬੋਲ ਲਿਆ ਉਹਦਾ ਥੋੜਾ ਰਿਕਾਰਡ ਹੋ ਗਿਆ।
ਫਿਰ ਮੌਕੇ ਦੇ ਨਾਲ ਕੋਈ ਹੋਰ ਬਹਾਨਾ ਲਾਵਾਂਗੇ ਬਾਈ, ਜਿਵੇਂ ਕਹਿ ਗਿਆ, ਬਾਕੀ ਮਿੰਟ ਮੁੰਟਦਾਰੀ ਆ।
ਡਾਂਗ ਬੜੀ ਵਧੀਆ ਰੱਖੀ ਹੈ, ਇਹਦੇ ਨਾਲ ਕੁੱਟੇ ਕੁੱਟੇ ਵੀ ਹੈ ਕਿ ਤੁਰ ਨੂੰ ਰੱਖੀ ਕਿ
ਇਹ ਤਾਂ ਤੁਰਨੇ ਦੇ ਰਹੇ।
ਨਹੀਂ, ਕੁੱਟੇ ਕੁੱਟੇ ਹੈਗੇ ਜੋ ਨਹੀਂ ਟਾਈਮ?
ਕੁੱਟਣੇ ਤੇ ਰਾਤ ਕੋਈ ਕੋਈ ਛੇੜੇ ਤੇ ਕੁੱਟ ਵੀ ਕੁੱਟ ਜਾ।
ਕੁੱਟੇ ਆ? ਅੱਛਾ ਜੀ, ਕਿੰਨੇ ਕੁ ਬੰਦੇ ਕੁੱਟੇ ਫਿਰ ਇਸ ਡਾਂਗ ਨਾਲ, ਇਹ ਦੱਸੋ ਹੁਣ ਤੁਸੀਂ।
ਪੰਜ ਛੇ ਕੁੱਟਦੇ ਸੀ।
ਹਾਂਜੀ,
ਪੰਜ ਛੇ।
ਉਰੇ ਜੋ ਹੀ ਚੱਲਿਆ ਜੱਗ ਚੱਲਿਆ ਤਾਂ ਕਿੰਨੇ ਗਿਣਾ ਦਾ ਤੈਨੂੰ, ਸਾਰੇ ਗਾਉਂ ਇੱਕ ਪਾਸੇ ਦਾ।
ਹਾਏ। ਅੱਛਾ ਜੀ, ਤੇ ਤੁਸੀਂ ਇੱਕ ਪਾਸੇ, ਸਾਰਾ ਪਿੰਡ ਇੱਕ ਪਾਸੇ ਹੈ?
ਹਾਂ, ਬੰਦੇ ਬਾਹਰ ਗਏ ਇੱਕ ਪਾਸਾ ਆ ਮੇਰੇ।
ਅੱਛਾ, ਆਉਂਦੇ ਹੁੰਦੇ ਸੀਗੇ।
ਉਹਨਾਂ ਕਰਕੇ ਇੱਕ ਪਾਸੇ।
ਫਿਰ ਕੋਈ ਦੱਸੋ ਜਾਂ ਸਾਨੂੰ ਜਦੋਂ ਬਾਹਲੇ ਕੁੱਟੇ ਹੋਣ ਬਾਹਰਲੇ ਤੁਸੀਂ ਬੰਦੇ।
ਬਾਹਰਲੇ ਤਾਂ ਮਰੇ ਵੀ ਅਗਲੇ ਹੁੰਦੇ ਆ।
ਚਲੋ ਕੋਈ ਵੀ ਇੱਕ ਜਾਤ ਤਾਂ ਦੱਸ ਦਿਓ ਤੁਹਾਨੂੰ ਵੀ ਕੁੱਟਿਆ ਹੋਵੇ ਕੋਈ ਤੁਸੀਂ, ਵੀ ਕਿਉਂ ਕੁੱਟਿਆ ਸੀ, ਉਹ ਪਿੰਡ 'ਚ ਵੜਿਆ, ਕੀ ਕੀ ਗੱਲ ਹੋ ਗਈ ਸੀ?
ਜੇ ਕਿ ਬ- ਬੜਿਆ ਜਿਹੜੇ ਕੁੱਟਿਆ, ਜਿਹੜੇ ਮਾਰਿਆ ਅਗਲਾ ਹੈਂ, ਊਂ ਤਾਂ ਨਹੀਂ ਕੋਈ ਛੇੜਦਾ, ਨਹੀਂ ਤਾਂ ਸਾਰਾ ਗਾਉਂ ਇੱਕ ਹੈ ਮਾਰਾ, ਇੱਕ ਮੁੱਠੀ ਗੱਲ।
ਜੀ।
ਹੂੰ, ਬਸ।
ਠੀਕ
ਊਂ ਜਿਹਾ ਗੱਲਾਂ ਬਾਤਾਂ ਕਿਤੇ ਕਿਤੇ ਹੈ, ਊਂ ਇੱਕ ਹੈ।
ਠੀਕ ਹੈ ਜੀ। ਬਈ ਤੁਹਾਡੇ ਤੁਹਾਡੇ ਬਚਪਨ ਦਾ ਮਿੱਤਰ ਕਿਹੜਾ ਹੈਗਾ ਕੋਈ ਉਰੇ?
ਉਸ ਟਾਈਮ ਤਾਂ ਸਾਰੇ ਹੀ ਮਿੱਤਰ ਤੇ।
ਠੀਕ ਹੈ ਜੀ।
ਜਦ ਕਿਸੇ ਗੱਲ ਝਗੜੇ ਨਹੀਂ ਦਾ।
ਠੀਕ ਹੈ ਜੀ। ਫਿਰ ਝਗੜੇ ਕਦੋਂ ਜਾ ਕੇ ਹੋਏ?
ਝਗੜੇ ਤਾਂ ਬਾਹਰਲੇ ਬੰਦਿਆਂ ਗੱਲ ਹੋਏ ਆ।
ਅੱਛਾ ਜੀ। ਕਿਹੜੀ ਗੱਲੋਂ ਕਿਹੜੀ ਗੱਲੋਂ ਕਰ ਦਿੰਦੇ ਝਗੜੇ ਤੁਸੀਂ?
ਬਾਹਰਲੇ ਦੇ ਬੰਦੇ ਜਿਹੜੇ ਹੈ ਤੇ ਕੋਈ ਕਿ- ਆ ਗਿਆ, ਕੋਈ ਕਿਸੇ ਨਾਲ ਕੁੜੀ ਛੇੜਦੀ, ਕਿਸੇ ਨਾਲ ਕੋਈ ਛੇੜਦੀ, ਫਿਰ ਕੋਈ ਉਹ ਇੱਕ ਦੋ ਫਿਰ ਤਾਂ ਦੇਖੇ ਤਾਂ ਅਗਲਾ ਨਹੀਂ, ਅਗਲਾ ਚੱਲਦਾ ਪੂਰਾ ਪਰਾਂ ਕਰ ਦਿੰਦਾ।
ਪੂਰਾ ਪਟੇ ਹੈ।
ਹਾਂ।
ਬਾਬਾ ਜੀ, ਫਿਰ ਤੁਸੀਂ ਵੀ ਕੁੱਟਦੇ ਹੋਵੋਗੇ?
ਨਹੀਂ ਜੀ, ਨਾ।
ਵੀ ਕਹਿੰਦਾ।
ਤੁਸੀਂ ਵੀ ਦੱਸ ਦਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰੁਲਦਾ ਸਿੰਘ।
ਬਾਈ ਤੁਸੀਂ ਕੀ ਕਰਦੇ ਜੀ?
ਅਸੀਂ ਬਸ ਵਿਹਲੇ ਐ ਤਾਂ ਜੀ, ਖੇਤੀ ਖੁੱਤੀ ਕਰਾਂ। ਹਾਂ।
ਪਹਿਲਾਂ ਕੀ ਕਰਦੇ ਸੀ?
ਪਹਿਲਾਂ ਵੀ ਬਸ ਪੜ੍ਹੇ ਥੋੜੇ ਬਹੁਤੇ, ਫਿਰ ਆਪਣੇ ਖੇਤੀ ਮਾ ਲੱਗ ਗਏ।
ਕਿੰਨਾ ਕੁ ਪੜ੍ਹੇ ਪੁੜੇ ਬਈ?
ਪੜ੍ਹੇ ਦਾ ਸੱਤ ਅੱਠ ਕੁ ਵੈਸੇ ਜੀ।
ਅੱਛਾ, ਉਦੋਂ ਬਾਅਦ ਚ ਫਿਰ ਬ੍ਰੇਕਾਂ ਕਿਉਂ ਲੱਗੀਆਂ?
ਬ੍ਰੇਕਾਂ ਵੈਸੇ ਮੈਨੂੰ ਅੰਗਰੇਜ਼ੀ ਨਹੀਂ ਆਈ, ਉਹਨੇ ਲਵਾ ਲਈ ਬ੍ਰੇਕਾਂ।
ਅੱਛਾ।
ਕੰਮ ਬੜੇ ਹੋਏ ਕੋਈ ਕੰਮ ਜਦ ਕਾ ਖੇਤੀ ਦਾ ਜ਼ਿਆਦਾ ਉਹਦਾ ਬੰਦਿਆਂ ਦੀ ਲੋੜ ਤੀ ਬੰਦੇ ਕੀ ਬਹੁਤ ਲੋੜ ਹੋਈ ਦੀ ਖੇਤ ਮਾ, ਬਸ ਮਾਂ ਬਾਪਾਂ ਨੇ ਫਿਰ ਖੇਤੀ ਕਰਨੀ।
ਅੰਗਰੇ- ਜੀ। ਨਹੀਂ, ਹੁਣ ਅੰਗਰੇਜ਼ੀ ਆ ਗਈ?
ਨਾ, ਹੁਣ ਕੀ ਆਣੀ ਹੈ ਜੀ। ਹਾਂ ਹਾਂ।
ਏ ਬੀ ਸੀ ਆਉਂਦੀ ਹੈ ਤੁਹਾਨੂੰ?
ਬਸ ਥੋੜੀ ਬਹੁਤੀ ਭੁੱਲ ਭੱਲ ਗਏ ਜੀ।
ਹਾਂ, ਥੋੜ੍ਹੀ ਜਿੰਨੀ ਕੁ ਆਉਂਦੀ ਜਿੰਨੇ ਕੁ ਤੱਕ ਪਹੁੰਚਦੀ ਉਹਨੇ ਕੁ ਤੱਕ ਪਹੁੰਚਾ ਦਿਓ।
ਪੰਜਾਬੀ ਹਾਂ ਬਸ। ਹਾਂ, A B C D E F G H L.
H ਨਹੀਂ ਜੀ, ਐਚ ਆਈ ਹੈ।
ਇਹ ਵਾ ਇਤਰੀ ਹੈ ਜੀ, ਆਂਦੀ ਨਹੀਂ ਆਈ, ਚਲਿਓ ਨਹੀਂ ਜਦੋਂ ਹਮਾਰੇ ਵਾ।
ਅੱਛਾ, ਫਿਰ ਤਾਈਓ ਬ੍ਰੇਕਾਂ ਲੱਗੀਆਂ।
ਹਾਂ।
ਫਿਰ ਕੁੱਟ ਕੁੱਟ ਪੈਂਦੀ ਹੁੰਦੀ ਅੰਗਰੇਜ਼ੀ ਦੇ ਵਿੱਚ?
ਹਾਂ ਜੀ, ਬੜੇ ਜੱਤਾ।
ਕਿੰਨਾ ਕਿੰਨੀ ਕੁ ਕੁੱਟ ਪਈ ਹੈ ਦੱਸੋ?
ਮਾਸਟਰਾਂ ਤੇ ਜੀ? ਹਾਂ, ਮਾਸਟਰ ਦਾ ਚੰਗੇ ਪੈਂਟੇ ਨੇ ਜੀ ਜ਼ਿਆਦਾ।
ਅੱਛਾ ਜੀ।
ਹਾਂ ਜੀ, ਸਕੂਲ ਮਾ ਤੇ ਅੱਧੀ ਛੁੱਟੀ ਭੱਜ ਜਾਣਾ, ਫਿਰ ਮੈਨੂੰ ਮੋੜ ਕੇ ਵੀ ਲੈ ਜਾਂਦੇ ਆ ਕੇ।
ਅੱਛਾ ਜੀ।
ਹਾਂ ਜੀ, ਹਾਂ।
ਬਈ ਕਦੇ ਫਿਰ ਉਦੋਂ ਮੁਰਗੇ ਮੁਰਗੇ ਬਣਾ ਦਿੰਦੀ ਮੈਂ?
ਹਾਂ ਜੀ, ਬਣਾਵੇਂ ਦੇ ਜੀ।
ਬਣੇ ਤੁਸੀਂ?
ਹਮ, ਬਣੇ ਹੈ ਜੀ।
ਹਾਂ ਜੀ।
ਕਿੰਨੀ ਕੁ- ਕੋਈ ਕੋਈ ਕੁੱਟ ਕੁੱਟ ਯਾਦ ਕਰੀ ਸਾਨੂੰ, ਕੁੱਟ ਦੱਸੋ ਵੀ ਹਾਂ ਵੀ ਆਹ ਗੱਲ ਨੂੰ ਲੈ ਕੇ ਸਾਨੂੰ ਬਹੁਤ ਕੁੱਟਿਆ।
ਹਾਂ ਜੀ। ਹਾਂ ਜੀ। ਕੁੱਟਿਆ ਤਾਂ ਇਹੀ ਬਸ, ਸਕੂਲਾਂ ਦੇ ਭੱਜ ਜਾਣਾ, ਫਿਰ ਮਾਸਟਰਾਂ ਨੇ ਮੋੜ ਲੈਣਾ, ਫਿਰ ਦੂਏ ਦਿਨ ਕੁੱਟਣਾ ਉਹਨਾਂ ਨੇ।
ਅੱਛਾ ਜੀ।
ਹਾਂ ਜੀ, ਹਾਂ।
ਨਾਲ ਕੌਣ ਹੁੰਦਾ ਸੀ ਤੁਹਾਡੇ ਨਾਲ?
ਨਾਲ ਤਾਂ ਹੋਰ ਹੈ ਨਹੀਂ ਮੇਰੇ ਨਾਲ ਕੋਈ ਜੀ ਉਰੇ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਠੀਕ ਹੈ ਬਾਈ ਜੀ।
ਹਾਂ।
ਔਰ ਫਿਰ ਮੁੱਛਾਂ ਮੁੱਛਾਂ ਖੁੱਲ੍ਹ ਸ਼ੁਰੂ ਤੋਂ ਖੁੰਡੀਆਂ ਰੱਖੀਆਂ ਨੇ?
ਹਾਂ ਜੀ, ਮੁੱਛਾਂ ਤਾਂ ਚੱਲ ਹੁੰਦੀਆਂ ਹੀ ਜੀ। ਹੂੰ, ਹੂੰ।
ਕਿੰਨੀ ਪੂਰੀ ਹੈ।
ਹਾਂ ਜੀ, ਠੀਕ।
ਡੱਬੀ ਵਾਲਾ ਸਾਫਾ ਬੰਨਿਆ ਹੈ।
ਹਾਂ ਜੀ, ਹਾਂ।
ਡੱਬੀ ਵਾਲੇ ਬੰਦੇ ਸ਼ੁਰੂ ਤੋਂ?
ਹਾਂ ਜੀ, ਜਿਹੜਾ ਮਿਲ ਗਿਆ ਬੰਨ੍ਹ ਲਿਆ ਘਰਾਂ ਪਾ ਜੀ, ਇਸ ਕਿਸਾਨੀ ਵਾਲੀ ਵੀ ਬੰਨ੍ਹਾ ਜੀ।
ਅੱਛਾ ਜੀ, ਚਲੋ ਜੀ।
ਹਾਂ ਜੀ, ਹਾਂ।
ਪੈਂਤੀ ਛੱਤੀ ਸਾਲ ਤਕਰੀਬਨ ਸਰਵਿਸ ਕੀਤੀ ਅਤੇ ਮੈਂ as post master Patiala head post office ਤੋਂ ਰਿਟਾਇਰ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਠੀਕ ਹੈ, ਜ਼ਿੰਦਗੀ ਲੰਘ ਰਹੀ ਹੈ ਵਧੀਆ।
ਠੀਕ ਹੈ ਜੀ।
ਹਾਂਜੀ।
ਫਿਰ ਤਾਂ ਉਦੋਂ ਚਿੱਠੀ ਚੁੱਠੀਆਂ ਬਹੁਤ ਰਿਵਾਜ ਹੋਣਾ।
ਬੜਾ ਕੁਛ ਤਾਂ ਜੀ। ਹੁਣ ਜਿਹੜਾ
ਉਹ ਸਾਨੂੰ ਦੱਸੋ ਉਸ ਵੇਲੇ ਦੀਆਂ ਯਾਦਾਂ।
ਉਸ ਵੇਲੇ ਦੀ ਜਿਹੜੀ ਜਾਣੀ ਮੈਂ ਆਪਣੇ ਮਹਿਕਮੇ ਦੀ ਗੱਲ ਕਰਾਂ, ਜਿਵੇਂ ਤੁਸੀਂ ਸਵਾਲ ਕੀਤਾ ਵੀ ਚਿੱਠੀਆਂ ਬਾਰੇ, ਉਸ ਟਾਈਮ ਨਾ ਤਾਂ ਇੰਨੇ ਟੈਲੀਫੋਨ ਸੀ, ਮੋਬਾਇਲ ਤਾਂ ਬਿਲਕੁਲ ਹੀ ਨਹੀਂ ਸੀ।
ਜੀ। ਜੀ, ਬਿਲਕੁਲ। ਜੀ
ਉਸ ਟਾਈਮ ਤਾਂ ਜਿਹੜਾ ਇੱਕ ਮੈਸੇਜ ਜਾਂ ਇੱਕ ਪਿਆਰ ਭਰੀਆਂ ਗੱਲਾਂ ਜਾਂ ਆਪਣੇ ਕਿਸੇ ਦੋਸਤ ਨੂੰ ਜਾਂ ਆਪਣੇ ਘਰ ਵਾਲੀ ਨੂੰ ਜਾਂ ਆਪਣੇ ਭੈਣ ਭਰਾਵਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ, ਤਾਂ ਉਹ ਇੱਕ ਚਿੱਠੀ ਹੀ ਇੱਕ ਅਜਿਹਾ ਜ਼ਰੀਆ ਸੀ ਜਿਹੜਾ ਕਿ ਜਿਵੇਂ ਉਹ ਕੁਲਦੀਪ ਮਾਣਕ ਨੇ ਕਿਹਾ, ਯਾਰ ਵਿਛੜੇ ਮਿਲਾਉਂਦੀਆਂ ਚਿੱਠੀਆਂ, ਹੈਂ ਗੀਤ ਨਹੀਂ ਗਾਇਆ ਹੋਇਆ, ਦਿਲ ਉੱਧਰੇ ਦਾ ਲਾਉਂਦੀਆਂ ਚਿੱਠੀਆਂ, ਹੈਂ ਦੁੱਖ ਯਾਰਾਂ ਦੇ ਵੰਡਾਉਂਦੀਆਂ ਚਿੱਠੀਆਂ, ਚਿੱਠੀ ਵਾਲੀ ਗੱਲਬਾਤ ਪੜ੍ਹ ਕੇ ਹੋਵੇ ਮੁਲਾਕਾਤ।
ਜੀ। ਜਰੀਆ ਹੁੰਦਾ ਜੀ। ਜੀ ਜੀ ਜੀ। ਜੀ
ਇਹ ਚਿੱਠੀਆਂ ਵਾਲੀਆਂ ਗੱਲਾਂ ਜਿਹੜੀਆਂ ਸਾਡੇ ਮਹਿਕਮੇ 'ਚ, ਹੁਣ ਨਹੀਂ ਉਹ ਗੱਲ ਰਹੀ। ਹੁਣ ਜਿਹੜਾ ਮੈਸੇਜ ਆ ਉਹ ਮੋਬਾਇਲਾਂ ਰਾਹੀਂ ਜਾਂ ਟੈਲੀਫੋਨਾਂ ਰਾਹੀਂ ਹੋ ਗਿਆ।
ਜੀ ਜੀ
ਹੁਣ ਤਾਂ ਸਿਰਫ ਜਿਹੜਾ ਕੋਈ ਜ਼ਰੂਰੀ ਕਾਗਜ਼ਾਤ ਹੈ ਜਾਂ ਦਫ਼ਤਰਾਂ ਦੀ ਡਾਕ ਹੈ, ਉਹ ਜਿਹੜੀ ਜਿਹੜੀ ਬਿਨਾਂ ਸਰਿਆ ਸਰਦਾ ਨਹੀਂ, ਉਹ ਹੀ ਸਿਰਫ ਡਿਸਪੈਚ ਕੀਤੀ ਜਾਂਦੀ ਹੈ, ਵਰਨਾ ਚਿੱਠੀ ਵਾਲਾ ਮਸਲਾ ਬਹੁਤ ਘੱਟ ਹੈ ਹੁਣ।
ਜੀ ਬਿਲਕੁਲ। ਤੁਸੀਂ ਫਿਰ ਲਿਖੀ ਹੈ ਬਾਈ ਚਿੱਠੀ?
ਬੜੀਆਂ ਲਿਖੀਆਂ ਜੀ, ਪਿਆਰ ਵਾਲੀਆਂ ਵੀ ਲਿਖੀਆਂ।
ਪਿਆਰੇ ਵਾਲੀ? ਹਾਏ, ਕੋਈ ਜੀ ਜੇ ਦੱਸੋ, ਯਾਦ ਦੱਸੋ ਪਿਆਰ ਵਾਲੀ ਚਿੱਠੀ ਦੀ ਫਿਰ।
ਪਿਆਰ ਵਾਲੀ ਚਿੱਠੀ ਦੀਆਂ ਸ਼ੇਰ ਸ਼ੁਰ ਲਿਖ ਦਿੰਦੇ ਸੀ ਮਿੱਠੇ।
ਇੱਕ ਇੱਕ ਅੱਧਾ ਸੁਣਾ ਦਿਓ ਸਾਨੂੰ ਵੀ ਮਿੱਠਾ ਸ਼ੇਰ।
ਮਿੱਠਾ ਜਿਹਾ ਸ਼ੇਰ ਹੁਣ ਯਾਦ ਨਹੀਂ ਆਉਂਦਾ ਯਾਰ ਇੰਨਾ।
ਆਏ ਨਾ ਕਰੋ ਹੁਣ, ਇੱਕ ਅੱਧਾ ਤੁਹਾਨੂੰ ਸੁਣਾਉਣਾ ਪੈਣਾ।
ਅੱਛਾ ਅੱਛਾ।
ਹਾਂਜੀ, ਆਏ ਨਹੀਂ ਮੈਂ ਜਾਂਦਾ।
ਵਿਛੜੇ ਯਾਰ ਗੁਆਂਢੋਂ ਚੱਲੇ ਮੇਰੇ ਛੇਕ ਪਿਆ ਵਿੱਚ ਸੀਨੇ, ਜਿਨ੍ਹਾਂ ਯਾਰਾਂ ਬਿਨਾਂ ਪਲ ਨਾ ਕੱਟਦੀ ਮੇਰੇ ਗੁਜ਼ਰੇ ਸਾਲ ਮਹੀਨੇ।
ਹਾਏ ਆਏ ਹਾਏ, ਕਿਆ ਬਾਤ ਹੈ, ਕਿਆ ਬਾਤ।
ਹਾਂਜੀ।
ਜਿਹੜੇ ਤੁਸੀਂ ਪਿਆਰ ਭਰੇ ਚਿੱਠੀਆਂ ਦੀ ਗੱਲ ਕੀਤੀ ਹੈ, ਉਹ ਚਿੱਠੀਆਂ ਦਾ ਮੁੱਲ ਪਿਆ
ਬੜਾ ਪਿਆ ਜੀ।
ਜਿਹਨੂੰ ਲਿਖਿਆ ਉਹ?
ਹਾਂ ਹਾਂ, ਬਿਲ ਬਿਲਕੁਲ ਬਿਲਕੁਲ। ਇਹ ਜ਼ਿੰਦਗੀ ਇੱਥੇ ਤੱਕ ਪਹੁੰਚੀ ਉਹਨਾਂ ਚਿੱਠੀਆਂ ਦੇ ਸਹਾਰੇ ਹੈ, ਕਿਉਂਕਿ ਨਹੀਂ ਨਹੀਂ, ਅਰੇਂਜ ਮੈਰਿਜ ਸੀ ਉਦੋਂ, ਲਵ ਮੈਰਿਜ ਕਿੱਥੇ ਸੀ ਜੀ।
ਠੀਕ ਹੈ ਜੀ। ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ? ਅੱਛਾ ਜੀ।
ਹਾਂ, ਇਹ ਸੈਵਨਟੀ ਸਿਕਸ ਦੀ ਗੱਲ ਹੈ।
ਠੀਕ ਹੈ ਜੀ।
ਹਾਂ, ਉਦੋਂ ਲਵ ਮੈਰਿਜ ਦਾ ਤਾਂ ਕੋਈ ਗੱਲ ਨਹੀਂ ਸੀ, ਹੈ ਅਰੇਂਜ ਮੈਰਿਜ ਸੀ। ਲੇਕਿਨ ਆਇਆ ਵੀ ਕੋਈ ਤਾਇਆ ਚਾਚਾ, ਕੋਈ ਮਾਸੜ, ਕੋਈ ਫੁੱਫੜ, ਕੋਈ ਨਾ ਕੋਈ ਵਿੱਚ ਵਿਚੋਲਾ ਬਣ ਜਾਂਦਾ ਸੀ ਅਤੇ ਇਸ ਤਰ੍ਹਾਂ ਜਿਹੜੇ ਅਰੇਂਜ ਮੈਰਿਜ ਹੁੰਦੇ ਸੀ।
ਜੀ ਜੀ।
ਬਈ ਉਦੋਂ ਟੌਰ ਕਿੰਨੀ ਕੁ ਸੀ ਵਿਆਹ ਮੌਕੇ ਤੁਹਾਡੀ, ਇਹ ਦੱਸੋ ਤੁਹਾਨੂੰ।
ਉਦੋਂ ਜੀ ਟੌਰ ਤਾਂ ਕੋਟ ਪੈਂਟ ਪਾਇਆ ਹੋਇਆ ਸੀ, ਪੂਰੇ ਟਾਈ ਸ਼ੂਈ ਲਾਈ ਹੋਈ ਸੀ, ਐਨ ਅਪ ਟੂ ਡੇਟ ਸੀ, ਚੜ੍ਹਦੀ ਉਮਰ ਸੀ।
ਠੀਕ ਹੈ ਜੀ।
ਅਤੇ
ਕਿੰਨਾ ਚਾਅ ਕਿੰਨਾ ਕੁ ਸੀ ਫਿਰ?
ਚਾਅ ਬੜਾ ਸੀ ਜੀ।
ਠੀਕ ਹੈ ਜੀ।
ਵਿਆਹ ਦਾ ਚਾਅ ਤਾਂ ਹੁੰਦਾ ਹੀ ਹੈ, ਜੇ ਵਿਆਹ ਦਾ ਚਾਅ ਨਾ ਹੋਇਆ ਇਨਸਾਨ ਨੂੰ ਫਿਰ ਉਹ ਇਨਸਾਨ ਨਹੀਂ।
ਨਹੀਂ, ਵਿਆਹ ਤੋਂ ਬਾਅਦ ਕਹਿੰਦੇ ਚਾਅ ਮਰ ਜਾਂਦੇ ਆ, ਕੀ ਇਹ ਸੱਚ?
ਹਾਂ, ਉਹ ਸਮੇਂ ਦੇ ਲਿਹਾਜ਼ ਨਾਲ
ਉਹ ਕਿਵੇਂ ਹੁੰਦਾ ਯਾਨੀ ਵਿਆਹ ਤੋਂ ਪਹਿਲਾਂ ਚਾਅ ਬੰਦਾ, ਉਹ ਵਿਆਹ ਵਾਲੇ ਕਹਿੰਦੇ ਉਦਣ ਪੂਰਾ।
ਉਹ ਇਸ ਤਰ੍ਹਾਂ ਹੁੰਦਾ ਜੀ।
ਜੀ
ਦੇਖੋ ਜੀ, ਇਹ ਲਾਈਫ ਹੈ, ਜ਼ਿੰਦਗੀ ਹੈ ਇਹ।
ਜੀ
ਜਦੋਂ ਵਿਆਹ ਹੁੰਦਾ ਉਦੋਂ ਕੁਛ ਦਿਨ ਹੋਰ ਹੁੰਦੇ ਆ, ਫਿਰ ਹੌਲਾ ਹੌਲਾ ਬੱਚੇ ਹੋ ਗਏ, ਫਿਰ ਕਬੀਲਦਾਰੀ ਹੋ ਗਈ, ਫਿਰ ਉਹ ਕਬੀਲਦਾਰੀ ਪਰਿਵਾਰਕ ਜਿਹੜੀਆਂ ਹੈਗੀਆਂ ਜ਼ਿੰਦਗੀ ਦੀਆਂ ਉਹ ਰੁਝੇਵੇਂ ਵੱਧ ਜਾਂਦੇ ਆ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ।
ਜੀ
ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਪੜ੍ਹਾਉਣ ਦਾ, ਲਿਖਾਉਣ ਦਾ, ਨੌਕਰੀ ਲਵਾਉਣ ਦਾ, ਸੈੱਟ ਕਰਾਉਣ ਦਾ, ਕੋਈ ਬੇਟੀ ਹੋ ਗਈ ਉਹਨੂੰ ਪੜ੍ਹਾਉਣਾ, ਉਹਨੂੰ ਐਲ ਐਲ ਬੀ ਕਰਾਉਣੀ ਆ। ਆਪਾਂ ਸੋਚ ਲੈਂਦੇ ਹਾਂ ਕਈ ਵਾਰੀ ਇਹ ਆਪਣੀ ਬੇਟੀ ਜਿਹੜੀ ਐਲ ਐਲ ਬੀ ਕਰਕੇ ਪੀ ਸੀ ਐਸ ਜੁਡੀਸ਼ੀਅਲ ਕਰੇ, ਜੱਜ ਬਣੇ, ਜਾਂ ਕੋਈ ਪੀ ਸੀ ਐਸ ਐਗਜੈਕਟਿਵ ਬਣੇ, ਜਾਂ ਆਈ ਏ ਐਸ ਬਣੇ, ਆਈ ਪੀ ਐਸ ਬਣੇ। ਆਪਾਂ ਬੜਾ ਕੁਛ ਸੋਚਦੇ ਹਾਂ ਆਪਣੀ ਔਲਾਦ ਬਾਰੇ, ਅਤੇ ਕਈ ਬੱਚੇ ਸਫਲ ਹੋ ਜਾਂਦੇ ਆ, ਕਈ ਨਹੀਂ ਵੀ ਹੁੰਦੇ।
ਜੀ ਜੀ। ਨਹੀਂ, ਉਹ ਕਹਿੰਦੇ ਹੁੰਦੇ ਵਿਆਹ ਦਾ ਲੱਡੂ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ, ਉਹ ਕੀ ਹੈ ਉਹ ਦੱਸੋ ਮੈਨੂੰ, ਕਿਉਂਕਿ ਮੈਂ ਅਜੇ ਲੱਡੂ ਖਾਧਾ ਨਹੀਂ ਤਾਂ ਕਰਕੇ ਮੈਂ ਪੁੱਛ ਰਿਹਾ ਇਹ ਖਾਈਏ ਜਾਂ ਨਾ ਖਾਈਏ।
ਉਹ ਤਾਂ ਐਂ ਹੈ ਵੀ ਦੇਖੋ, ਨਹੀਂ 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 ਉਹ ਖਾਣਾ ਚਾਹੀਦਾ। ਐਂ ਤਾਂ ਸੰਸਾਰ ਨਹੀਂ ਚੱਲਦਾ।
ਅੱਛਾ ਜੀ।
ਹੁਣ ਜੇ ਸਾਰੇ ਬੰਦੇ ਇਹੀ ਗੱਲਾਂ ਸੋਚ ਲੈਣ ਵੀ ਵਿਆਹ ਦਾ ਲੱਡੂ ਖਾਣਾ ਹੀ ਨਹੀਂ, ਤਾਂ ਫਿਰ ਸੰਸਾਰ ਨਹੀਂ ਚੱਲੇਗਾ।
ਠੀਕ।
ਜ਼ਰੂਰੀ ਹੈ ਇਹ।
ਮਤਲਬ ਬੰਦੇ ਨੂੰ ਪਛਤਾਉਣਾ ਤਾਂ ਪੈਂਦਾ ਹੀ ਵੀ ਖਾ ਕੇ ਪਛਤਾਵੇ ਨਾ।
ਨਹੀਂ ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਹੈ ਇਹ, ਇਹਦੇ ਵਿੱਚ ਕਈ ਗੱਲਾਂ ਵਾਪਰਦੀਆਂ ਨੇ, ਚੰਗੀਆਂ ਵੀ ਹੁੰਦੀਆਂ ਨੇ, ਮਾੜੀਆਂ ਵੀ ਹੁੰਦੀਆਂ ਨੇ।
ਠੀਕ। ਜੀ ਜੀ।
ਕਈ ਗੱਲਾਂ ਦੇ ਹੁਣ ਤੁਸੀਂ ਲਾਈਟ ਦੀ ਲੈ ਲਓ, ਇਹਦਾ ਆਪਾਂ ਨੂੰ ਫਾਇਦਾ ਵੀ ਬਹੁਤ ਹੈ, ਨੁਕਸਾਨ ਵੀ ਬਹੁਤ ਹੈ।
ਹਾਂਜੀ। ਜੀ
ਅਗਰ ਕਰੰਟ ਲੱਗ ਜੇ ਬੰਦੇ ਦੀ ਜ਼ਿੰਦਗੀ ਵੀ ਜਾ ਸਕਦੀ ਹੈ।
ਜੀ ਬਿਲਕੁਲ।
ਹਰ ਇੱਕ ਚੀਜ਼ ਦੇ ਲਾਭ ਹਾਨੀਆਂ ਜ਼ਰੂਰ ਹੁੰਦੀਆਂ ਨੇ, ਜਿਹੜੀ ਆਪਾਂ ਕੱਲੀਆਂ ਉਸ ਨੂੰ ਨੁਕਸਾਨ ਨੂੰ ਨਾ ਦੇਖੋ, ਉਹਦੇ ਫਾਇਦੇ ਵੀ ਦੇਖੋ। ਹਾਂ,
ਠੀਕ। ਇੱਕ ਸ਼ੇਰ ਹੋਰ ਸੁਣਾ ਦਿਓ,
ਹੁਣ ਇੰਨੀ ਜਲਦੀ ਯਾਦ ਨਹੀਂ ਆਉਂਦਾ ਨਾ।
ਕਰ ਲਓ ਯਾਦ, ਪੜ੍ਹਿਆ ਲਿਖਿਆ ਬੰਦਾ ਕਿੱਥੇ ਭੁੱਲਦਾ।
ਕਿਸੇ ਸਮੇਂ ਦੇ ਦਿਨ ਬੜੇ, ਕਿਸੇ ਸਮੇਂ ਦੀ ਰਾਤ, ਕਿਸੇ ਸਵਾ ਕਿਸੇ ਸਮੇਂ ਜਵਾਨੀ ਰੰਗਲੀ, ਕਿਸੇ ਜਵਾਨੀ ਰੰਗਲੀ ਕਦੇ ਡੰਗੋਰੀ ਹਾਥ, ਜਿਸ ਘਰ ਮੌਜਾਂ ਮਾਣੀਆਂ ਉੱਥੇ ਕੱਟਣੀ ਨਾ ਮਿਲਣੀ ਰਾਤ।
ਜੀ। ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਧੰਨਵਾਦ ਜੀ।
ਠੀਕ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਜਗਰੂਪ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਹੋ?
ਕੰਮ ਜੀ ਬਸ ਪ੍ਰਾਈਵੇਟ ਕੰਮ ਕਰਦੇ ਹਾਂ ਜੀ ਆਪਣਾ। ਐਲ I C the agency ਵੀ ਹੈਗੀ ਹੈ, ਜ਼ਮੀਨ ਠੇਕੇ ਦਿੱਤੀ ਹੋਈ ਹੈ।
ਠੀਕ ਹੈ ਜੀ।
ਬਾਕੀ ਕੰਟਰੈਕਟਰ ਦਾ ਕੰਮ ਵੀ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਕਿਵੇਂ ਰਹੀ ਜ਼ਿੰਦਗੀ ਬਾਈ?
ਠੀਕ ਹੀ ਹੈ ਜੀ, ਵਧੀਆ ਚੱਲ ਰਹੀ ਹੈ, ਆਈ ਚਲਾਈ ਹੋ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਬਚਪਨ ਕਿੱਦਾਂ ਰਿਹਾ ਬਾਈ? ਬਚਪਨ ਦੀਆਂ ਗੱਲਾਂ ਸਾਂਝੀਆਂ ਕਰੋ ਸਾਡੇ ਨਾਲ।
ਬਚਪਨ ਬਹੁਤ ਵਧੀਆ ਸੀਗਾ ਜੀ, ਗੁੱਲੀ ਡੰਡਾ ਖੇਡਦੇ ਸੀਗੇ।
ਅੱਛਾ ਜੀ।
ਹਾਂਜੀ, ਥੋੜ੍ਹੀ ਕਬੱਡੀ ਵੀ ਖੇਡਦੇ ਸੀਗੇ ਅਤੇ ਘਰ ਤੋਂ ਮਾਰ ਵੀ ਪੈਂਦੀ ਸੀਗੀ, ਬਾਕੀ ਝਿੜਕਦੇ ਵੀ ਸੀਗੇ।
ਠੀਕ ਹੈ ਜੀ। ਅੱਛਾ ਜੀ। ਮਾਰ ਕਿਉਂ ਪੈਂਦੀ ਸੀ?
ਮਾਰ ਜੇ ਟਾਈਮ ਸਿਰ ਨਹੀਂ ਰੋਟੀ ਖਾਂਦੇ ਸੀਗੇ, ਮਾਰ ਪੈਂਦੀ ਸੀ, ਘਰੇ ਨਹੀਂ ਆਉਣਾ।
ਅੱਛਾ ਜੀ।
ਹਾਂ, ਬਹੁਤ ਤਾਈਆਂ ਖੇਡਣ ਲੱਗ ਜਾਂਦੇ ਸੀਗੇ।
ਠੀਕ ਹੈ ਜੀ।
ਘਰ ਦੇ ਬੁਲਾਉਣ ਆਉਂਦੇ ਸੀਗੇ, ਨਹੀਂ ਲੱਭਦੇ ਸੀਗੇ ਵੀ ਘਰੇ ਜਾਣਾ, ਫਿਰ ਸ਼ਾਮ ਨੂੰ ਕਹਿੰਦੇ ਸੀ ਕਿਉਂ ਲੇਟ ਆਇਆ, ਇਸ ਕਰਕੇ।
ਠੀਕ ਹੈ ਜੀ। ਬਈ ਪਹਿਲਾਂ ਦੀ ਜ਼ਿੰਦਗੀ ਤੇ ਹੁਣ ਦੀ ਜ਼ਿੰਦਗੀ ਤੁਹਾਨੂੰ ਕੀ ਫਰਕ ਲੱਗਦਾ?
ਹੁਣ ਤਾਂ ਬਹੁਤ ਬਦਲਾਅ ਹੈ ਜੀ ਜ਼ਿੰਦਗੀ ਦੇ ਵਿੱਚ।
ਜੀ।
ਹੁਣ ਤਾਂ ਮਤਲਬ ਕਿ ਜਿਵੇਂ ਬੱਚੇ ਵੀ ਨਹੀਂ ਝਿੜਕ ਸਹਿੰਦੇ ਹੈਗੇ, ਠੀਕ ਹੈ ਨਾ।
ਜੀ।
ਬਾਕੀ ਪਹਿਲਾਂ ਮਾਰ ਵੀ ਲੈਂਦੇ ਸੀ, ਕੁੱਟ ਵੀ ਸੀ, ਇਸ ਕਰਕੇ ਬਹੁਤ ਫਰਕ ਹੈ। ਬੱਚਾ
ਪਹਿਲਾਂ ਤਾਂ ਆਪਣੇ ਘਰਦਿਆਂ ਨੇ ਤਾਂ ਕੁੱਟਣਾ ਕੁੱਟਣਾ, ਗੁਆਂਢੀ ਵੀ ਕੁੱਟ ਜਾਂਦੇ ਸੀ।
ਗਵਾਂਢੀ ਵੀ ਝਿੜਕ ਦਿੰਦੇ ਸੀਗੇ ਜੀ।
ਜੀ ਜੀ।
ਜਿਵੇਂ ਇੱਕ ਵਾਰੀ ਅਸੀਂ ਸਕੂਲ 'ਚੋਂ ਆ ਰਹੇ ਸੀਗੇ, ਅੱਧੀ ਛੁੱਟੀ ਆ ਗਏ, ਤਾਂ ਨਹਿਰ ਦੇ ਵਿੱਚ ਸੀਗੇ, ਇੱਥੇ ਮੇਰੇ ਦੋ ਚਾਰ ਹੋਰ ਵੀ ਖੜ੍ਹੇ ਨੇ ਦੋਸਤ।
ਜੀ। ਜੀ। ਠੀਕ ਹੈ ਜੀ।
ਤਾਂ ਉੱਥੇ ਸਾਡੇ ਪਿੰਡ ਦਾ ਸਾਬਕਾ ਸਰਪੰਚ ਸੀਗਾ, ਅੱਠਵੀਂ ਕਲਾਸ 'ਚ ਪੜ੍ਹਦੇ ਸੀਗੇ।
ਠੀਕ ਹੈ ਜੀ। ਜੀ ਜੀ।
ਤਾਂ ਉਹਨੇ ਸਾਨੂੰ ਘੇਰ ਲਿਆ, ਸਾਰਿਆਂ ਦੇ ਮਾਰੀਆਂ ਜੁੱਤੀਆਂ ਵੀ ਕਿਉਂ ਭੱਜ ਕੇ ਆਏ ਆ ਇੱਥੇ, ਘਰਦਿਆਂ ਤੁਹਾਨੂੰ ਸਕੂਲ 'ਚ ਭੇਜਿਆ, ਤੁਸੀਂ ਇੱਥੇ ਲੁਕੇ ਹੋਏ ਆ।
ਜੁੱਤੀ। ਜੀ।
ਤਾਂ ਕਾਫੀ ਮਤਲਬ ਕੁੱਟਿਆ ਉਹਨੇ, ਨਾ ਕਿਸੇ ਨੇ ਘਰ ਆ ਕੇ ਦੱਸਿਆ, ਨਾ ਉਹਨੂੰ ਕਿਸੇ ਨੇ ਲਾਂਭਾ ਦਿੱਤਾ।
ਜੀ। ਜੀ।
ਠੀਕ ਹੈ ਜੀ।
ਜੀ।
ਬਾਕੀ ਇਸ ਤਰ੍ਹਾਂ ਕਰਕੇ ਹੁਣ ਕੌਣ ਕਹਾਂਦਾ ਜੀ, ਹੁਣ ਤਾਂ ਅਗਲੇ ਮਾਂ ਬਾਪ ਤੋਂ ਨਹੀਂ ਝਿੜਕ ਸਹਿੰਦਾ ਅਗਲਾ।
ਬਿਲਕੁਲ ਜੀ ਬਿਲਕੁਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਹੈ ਜੀ।
ਅੱਛਾ, ਤੁਸੀਂ ਬਾਈ ਕੀ ਕਰਦੇ ਰਹੇ?
ਅਸੀਂ ਜੋਗੀਵੀਰ ਸਕੂਲ 'ਚ ਇਕੱਠੇ ਪੜ੍ਹਦੇ ਰਹੇ ਹਾਂ ਜੀ।
ਅੱਛਾ ਜੀ।
ਸਾਡੇ ਇੱਕ ਗੁਰਦੇਵ ਤਾਇਆ ਜੀ ਤਾ ਜੀ।
ਜੀ।
ਅਸੀਂ ਜੀ ਅੱਧੀ ਛੁੱਟੀ ਲੈ ਕੇ ਆਉਣਾ ਤਾਂ ਸਾਨੂੰ ਉਹ ਰਸਤੇ 'ਚ ਮੋੜ ਕੇ ਵਾਪਸ ਭੇਜਦਾ ਸੀਗਾ ਜੀ।
ਜੀ। ਠੀਕ ਹੈ ਜੀ।
ਫਿਰ ਘਰ ਦੇ ਸਾਨੂੰ ਗਾਲਾਂ ਵੀ ਦਿੰਦੇ ਸੀਗੇ ਜੀ।
ਅੱਛਾ ਜੀ।
ਚਲੋ ਪੜ੍ਹ ਲਿਖ ਕੇ ਦਸਵੀਂ ਕਰਕੇ ਅਸੀਂ ਫਿਰ ਖੇਤੀ 'ਚ ਲੱਗ ਗਏ ਜੀ।
ਜੀ। ਠੀਕ ਹੈ ਜੀ।
ਹੁਣ ਤੱਕ ਖੇਤੀ ਕਰ ਰਹੇ ਹਾਂ।
ਠੀਕ ਹੈ ਜੀ। ਬਾਈ ਤੁਹਾਡੇ ਦੋਨਾਂ 'ਚ ਸ਼ਰਾਰਤੀ ਕਿਹੜਾ ਹੁੰਦਾ?
ਸ਼ਰਾਰਤੀ ਤਾਂ ਚਲੋ ਬਚਪਨ 'ਚ ਹੁੰਦੇ ਹੀ ਆ ਬੱਚੇ।
ਨਹੀਂ ਹੁੰਦੇ ਤਾਂ ਹੈਗੇ, ਇਹ ਨਾ ਕਿ ਉਹ ਵੀ ਹੈ ਨਹੀਂ ਸੀ।
ਸ਼ਰਾਰਤੀ ਤਾਂ ਜੀ ਹੁਣ ਠੀਕ, ਅਸੀਂ ਨੋਰਮਲ ਹੀ ਸੀਗੇ ਵੈਸੇ, ਅਸੀਂ ਨੋਰਮਲ ਸੀਗੇ, ਸ਼ਰਾਰਤੀ ਹੈ ਸੀਗੇ ਬਹੁਤ, ਇੱਕ ਦੋ ਹੈ ਸੀਗੇ।
ਹਾਂਜੀ, ਨਾਰਮਲ ਬਸ।
ਨਹੀਂ ਨਹੀਂ, ਉਹ ਉਹ ਤੁਹਾਡੀ ਕੋਈ ਸ਼ਰਾਰਤ ਦੱਸਣ ਲੱਗੇ ਜਿਹੜਾ ਤੁਸੀਂ ਰੋਕਤਾ ਮੈਨੂੰ ਲੱਗ ਰਿਹਾ
ਹਾਂਜੀ, ਨਾ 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 ਨਾ, ਇਹੋ ਜਿਹੀ ਸ਼ਰਾਰਤ ਨਹੀਂ
ਨਾ ਜੀ ਨਾ,
ਹੈ ਜੀ।
ਹੈਗੀ, ਇਹੋ ਜਿਹੀ ਸ਼ਰਾਰਤ ਨਹੀਂ ਹੈਗੀ।
ਜਾਂ ਤਾਂ ਅਸੀਂ ਬਜ਼ੁਰਗਾਂ ਤੋਂ ਡਰਦੇ ਰਹਿੰਦੇ ਸੀਗੇ ਜੀ, ਸ਼ਰਾਰਤ ਕਿੱਥੇ ਸੀ ਸਾਡੇ ਕੋਲ।
ਹਾਂਜੀ ਹਾਂਜੀ। ਹੂੰ।
ਬਾਈ ਸਤਿ ਸ਼੍ਰੀ ਅਕਾਲ ਜੀ।
ਅੱਛਾ।
ਕੀ ਨਾਮ ਹੈ ਬਾਬਾ ਜੀ?
ਹਲ ਸਿੰਘ।
ਤੁਸੀਂ ਬਾਈ ਜੀ ਕੀ ਕਰਦੇ ਰਹੇ ਜੀ?
ਆਵ ਕਲਾਂ।
ਹਾਂਜੀ।
ਖੇਤੀ ਖੇਤੀਬਾੜੀ।
ਡਰਾਈਵਰ।
ਖੇਤੀਬਾੜੀ।
ਖੇਤੀਬਾੜੀ ਕੀਤੀ ਹੈ, ਠੀਕ ਹੈ। ਬਾਈ ਸ਼ੌਕੀਨੀ ਦਾ ਸ਼ੁਰੂ ਤੋਂ ਸ਼ੌਂਕ?
ਆ ਠੀਕ ਹੋ ਵੈਸੇ।
ਹਾਂਜੀ।
ਠੀਕ ਹੋ।
ਆ ਸੀ ਹੁਣ ਸੰਮ ਵਾਲੀ ਡਾਂਗ ਰੱਖੀ ਤੁਸੀਂ ਵੀ ਐਨ ਪੂਰੀ ਕੋਕੇ ਵਾਲੇ ਕੋਕੇ ਜੜੇ ਹੋਏ ਨੇ। ਤੁਸੀਂ ਤਾਂ ਨਹੀਂ ਉਹ ਬਾਬੇ ਵਾਂਗੂ ਸ਼ੌਂਕੀ ਹੈ ਕੋਈ ਬੰਦੇ ਬੰਦੇ ਕੁੱਟਣ ਦੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਤੁਸੀਂ ਕੀ ਕਰਦੇ ਜੀ?
ਇਹ ਵੀ ਖੇਤੀਬਾੜੀ।
ਅੱਛਾ ਜੀ। ਤੁਸੀਂ ਬਾਈ ਸੁਣਾਓ ਕੋਈ ਪਿੰਡ ਦੀ ਯਾਦ।
ਪਿੰਡ ਕੀ ਯਾਦ ਤਾਂ ਜੀ ਉਹੀ ਹੈ, ਉਰੀ ਖੇਡ ਖੂਡ ਕੇ ਬੜੇ ਹੋਏ ਹੈ।
ਜੀ।
ਉਰੀ ਇਸੀ ਧਰਮਸ਼ਾਲਾ ਦੇ ਵਿੱਚ ਖੇਡੇ ਦੇ।
ਜੀ।
ਇਹੀ ਮੈਂ ਬਜ਼ੁਰਗ ਤਾਂਸ ਖੇਲੇ ਉਰੇ, ਤਾਂਸ ਖੇਡੇ, ਗੋਲਾਈ ਕਰਨੀ, ਗੋਲਾਈ ਕਰਕੇ ਆਪਣਾ ਜੀ ਇਹ ਦੇਖਣਾ ਉਹ ਬੱ ਨਿਆਣੇ ਰੌਲਾ ਪਾ ਰਹੇ ਆ, ਜੁੱਤੀ ਬੜੁਕਮੀ ਆਣੀ ਹੈ, ਖੁਰੀਆਂ ਵਾਲੀ ਜੁੱਤੀਆਂ ਹੋ ਜਾਂਦੀਆਂ ਬਜ਼ੁਰਗਾਂ ਦੇ ਉਸ ਟਾਈਮ।
ਜੀ। ਅੱਛਾ ਜੀ। ਅੱਛਾ ਜੀ।
ਭਾਈ ਜਿੱਥੇ ਵੱਜ ਗਈ ਉੱਥੇ ਚਿੱਬ ਪਾ ਦੇਣਾ। ਇਹੋ ਜਿਹੇ ਇਹੋ ਜਿਹੇ ਬਜ਼ੁਰਗ ਦੇ ਸਿਆਣੇ।
ਅੱਛਾ ਜੀ।
ਪਰ ਇੱਕ ਕਹਿਣੇ ਯੋਗ ਵੀ ਬਜ਼ੁਰਗ ਕੁੱਟੇ ਤੇ ਮਾਰੇ ਦੇ ਨਾ ਤਾਂ ਕਦੇ ਕੋਈ ਘਰ ਕਾ ਘਰਕਿਆਂ ਨੂੰ ਸੁਨੇਹਾ ਲਾਵੇ ਤੇ ਮੈਂ ਮੇਰੇ ਬੱਚੇ ਨੂੰ ਕੁੱਟਿਆ ਜਾਂ ਮਾਰਿਆ, ਤੈਂ ਕਿਉਂ ਮਾਰਿਆ।
ਜੀ। ਜੀ।
ਪਰ ਨਾ ਕਿਸੇ ਰੋਂਦੇ ਰੋ ਰੂ ਕੇ ਉਰੀ ਚੁੱਪ ਕਰ ਜਾਂਦੇ, ਚੁੱਪ ਕਰਕੇ ਉਰੀ ਫੇਰ ਖੇਡਣ ਲੱਗ ਜਾਂਦੇ।
ਜੀ। ਜੀ ਜੀ।
ਉਸ ਟਾਈਮ ਦੇ ਵਿੱਚ ਜੁੱਤੀਆਂ ਨਾਲ ਦੂਸਰਾ ਵੀ ਕੁੱਟ ਜੇ ਦਾ। ਹੁਣ ਇਸ ਟਾਈਮ ਇਹੋ ਜਿਹਾ ਟਾਈਮ ਆਇਆ ਵਾ ਵੀ ਕਿਸੇ ਬੱਚੇ ਨੂੰ ਗੋਲਾਈ ਕਰਨੇ 'ਤੇ ਹਟਾ ਦਿਓ, ਗਲਾਈ ਕਰਨੇ ਦੇ ਹਟਾ ਕੇ ਘਰਾਂ ਜਾ ਕੇ ਬੱਚਾ ਕਹੇ ਮੈਂ ਉਹਨਾਂ ਫਲਾਣਾ ਕਰਿਆ ਤੀ ਕਰ ਮੈਨੂੰ ਮਾਰਿਆ, ਚਾਹੇ ਉਹਨੂੰ ਵੈਸੇ ਹੀ ਘੂਰ ਦੇ, ਘਰ ਕੇ ਆ ਜਾਏਂਗੇ, ਘਰ ਕੇ ਆ ਜਾਏਂਗੇ, ਲੜੇਂਗੇ, ਲੜਾਵੇਂਗੇ, ਕੁੱਟੇਂਗੇ, ਕਟਾਵੇਂਗੇ, ਗੱਲ ਕੁਛ ਵੀ ਨਹੀਂ ਬੱਚਿਆਂ ਦੀ। ਬੱਚੇ ਨੂੰ ਘੂਰਨਾ ਜ਼ਰੂਰੀ ਹੈ। ਜੇ ਬੱਚੇ ਨੂੰ ਘੂਰੇਂਗੇ ਨਹੀਂ, ਕੱਲ੍ਹ ਨੂੰ ਉਹਨੇ ਸਿਮਰਨਾ ਨਹੀਂ ਹੈਗਾ।
ਬਿਲਕੁਲ ਜੀ
ਜੇ ਘੂਰੇਂਗੇ, ਕੱਲ੍ਹ ਨੂੰ ਸਿਮਰੇਗਾ। ਇਹ ਕਹਿੰਦੇ ਪੁਰਾਣੀ ਕਹਾਵਤ ਹੈ, ਖੁਰਪਾ ਔਰ ਬੱਚਾ ਕੁੱਟਿਆ ਵਾ ਲੋਟ ਆਵਾ, ਨਹੀਂ ਨਹੀਂ ਲੋਟ ਆਉਂਦਾ ਹੈਗਾ।
ਜੀ
ਤਾਂ ਕਰਕੇ ਹੁਣ ਲੜਾਈ ਹੋ ਗਈ, ਲੜਾਈ ਹੋ ਗਈ, ਥੱਪੜਨ ਥੱਪੜੀ ਹੋ ਗਈ, ਠਾਣਾ ਠੱਪਾ ਹੋ ਗਿਆ। ਪਹਿਲਾਂ ਇਸ 'ਤੇ ਉਲਟ ਦਾ ਕੰਮ, ਜੇ ਕਿਸੇ ਨੇ ਕੋਈ ਗਲਤੀ ਕਰਦੀ, ਕੋਈ ਕੁੱਟ ਲੜਾਈ ਪੈ ਵੀ ਗਈ, ਬਜ਼ੁਰਗਾਂ ਨੇ ਆ ਕੇ ਘੂਰ ਦੇਣਾ, ਘੂਰ ਘੂਰੇ ਕੱਪੇ ਵੇ ਅਗਲਾ ਕਹਿੰਦੇ ਚੱਲ ਵੀ ਇਸਕੀ ਮਾਫੀ ਮੰਗ, ਮਾਫੀ ਮੰਗ ਸਰ ਜੇ ਦਾ।
ਜੀ
ਹੁਣ ਤਾਂ ਇਹੋ ਜਿਹਾ ਕੰਮ ਹੋਇਆ, ਪਰ ਮਾਫੀ ਤਾਂ ਇੱਕ ਵਾਰ ਲੜਾਈ ਹੋ ਗਈ ਜਿਹੜੀ ਹੋ ਗਈ, ਮਾਫੀ ਵੀ ਅਗਲਾ ਮੰਗਣ ਜਾਏਗਾ, ਪੈਰੀਂ ਹੱਥ ਵੀ ਲਾਏ, ਫਿਰ ਵੀ ਅਗਲਾ ਮੈਂ ਕਹਾ ਫੈਸਲਾ ਨਹੀਂ ਕਰਦਾ, ਫੈਸਲਾ ਨਹੀਂ ਮੈਂ ਕਰਨਾ, ਜੇ ਕਰਨਾ ਫੈਸਲਾ ਮੈਂ ਥਾਣੇ ਜਾ ਕੇ ਕਰਨਾ। ਇਹ ਉਹੀ ਫਰਕ ਹੈ ਦੇਖ ਪਹਿਲੇ ਜ਼ਮਾਨੇ ਔਰ ਹੁਣ ਇਬਕੇ ਜ਼ਮਾਨੇ ਮਾ। ਇਹ ਵੀ ਕੋਈ ਕਿਸੇ ਕੀ ਸੁਣਦਾ ਨਹੀਂ, ਅਗਲਾ ਕਹਾ ਆਪਣੀ ਚਲਾਵਾ। ਜੇ ਘਰਾਂ ਕੋਈ ਉਲਾਂਭਾ ਦੇਣਾ ਗਾ ਅਸਲ ਮੰਦਾ ਉਹਨੂੰ ਸੁਣੋ, ਕਿਉਂਕਿ ਕਿਸੇ ਮੇਰੇ ਬੱਚੇ ਦਾ ਜੇ ਕੋਈ ਉਲਾਂਭਾ ਲੈ ਕੇ ਆਇਆ ਬਾਹਰ ਤੇ, ਬਾਹਰ ਵਾਲੇ ਬੰਦੇ ਨੂੰ ਸਭ ਤੋਂ ਪਹਿਲਾਂ ਬੱਚਿਆਂ ਦਾ ਬਾਹਰ ਪਤਾ ਲੱਗੇਗਾ ਵੀ ਮੇਰਾ ਬੱਚਾ ਵਿਗੜ ਰਿਹਾ ਜਾਂ ਸਿਮਰ ਰਿਹਾ।
ਜੀ ਜੀ
ਕਈ ਬਜ਼ੁਰਗ ਘਰ ਕੇ ਇਹੋ ਜਿਹੇ ਹੈ, ਕੋਈ ਉਲਾਂਭਾ ਲੈ ਕੇ ਆ ਵੀ ਗਿਆ, ਉਹਨੂੰ ਜਾਂਦੇ ਪਹਿਲਾਂ ਤਾਂ ਉਸ ਗੱਲ ਲੜ ਪਏ, ਉਸਕੀ ਸੁਣਦੇ ਨਹੀਂ।
ਜੀ ਜੀ ਜੀ
ਜੇ ਮੰਨ ਲਓ ਜੇ ਥੋੜ੍ਹੇ ਜਣੇ ਸੁਣਨੇ ਵਾਲੇ ਹੈਗੇ ਹੈ, ਉਹ ਕਹੇਂਗੇ ਹਾਂ ਵੀ ਠੀਕ ਹੈ, ਮੈਂ ਆਪਣੇ ਬੱਚੇ ਨੂੰ ਦੇਖਾਂਗਾ, ਉਹ ਤਾਂ ਗੱਲ ਠੀਕ ਹੈ।
ਜੀ
ਜਿਹੜੇ ਆਪਣੇ ਬੱਚੇ ਕੀ ਸੁਣਦੇ ਨਹੀਂ ਹੈਗੇ ਵੀ ਹਾਂ ਮੇਰੇ ਬੱਚੇ ਬਾਰੇ ਗਲਤ ਬੋਲ ਰਹੇ, ਤੈਂ ਕੀ ਤੈਂ ਦੇਖ ਲਿਆ ਅਤੇ ਮੇਰੇ ਬੱਚੇ ਕਿਆ ਦੇਖ ਲਿਆ ਨਹੀਂ ਦੇਖ ਲਿਆ, ਉਸ ਕਰਕੇ ਫਰਕ ਹੈ ਜ਼ਰੂਰ ਹੁਣ ਕੇ ਵਿੱਚ ਔਰ ਪੁਰਾਣੇ ਜ਼ਮਾਨੇ ਦੇ ਵਿੱਚ।
ਜੀ ਜੀ। ਹੁਣ ਬਾਈ ਤੁਸੀਂ ਫਿਰ ਜਵਾਕਾਂ ਨੂੰ ਪੂਰੇ ਚੰਡ ਕੇ, ਤੁਸੀਂ ਚੰਡਿਆ ਜਵਾਕਾਂ ਨੂੰ?
ਬਾਈ ਮੈਂ ਤਾਂ ਚੰਡਣੇ ਦਾ ਇੱਕ ਬਾਤ ਹੈ, ਦੇਖ ਪਹਿਲੇ ਜ਼ਮਾਨੇ ਵਿੱਚ ਚੰਡੇ ਤੇ, ਹੁਣ ਤਾਂ ਬਸ ਬੱਚੇ ਨੂੰ ਜੇ ਚਾਹੀਦੀ ਅੱਖ ਕੀ ਘੂਰ, ਜਿਹੜਾ ਬੱਚਾ ਅੱਖ ਕੀ ਘੂਰ 'ਤੇ ਚੱਲ ਰਿਹਾ ਉਹਦਾ ਠੀਕ ਹੈ, ਕਿਉਂਕਿ ਜ਼ਮਾਨਾ ਇਹੋ ਜਿਹਾ ਆ ਗਿਆ, ਜਿੰਨਾ ਡੰਡੇ ਗੱਲ ਕਹੇਂਗੇ ਆਪਾਂ ਬੱਚੇ ਪਹਿਲੇ ਟਾਈਮ ਹੋਰ ਤੇ ਜੁੱਤੀ ਗੱਲ ਮਾਰੇ ਤੇ, ਹੁਣ ਟਾਈਮ ਹੋਰ ਹੈ।
ਜੀ ਜੀ
ਹੁਣ ਤਾਂ ਬਸ ਸਮਝ ਸਮਝਾ ਲੈ ਬੱਚੇ ਨੂੰ, ਸਮਝਾ ਕੇ ਉਹਨੂੰ ਸਿੱਧਾ ਕਰ ਸਕਾਂ, ਕੁੱਟ ਕੇ ਨਹੀਂ ਆਪਾਂ ਹੁਣ ਸਿੱਧਾ ਕਰ ਸਕਦੇ, ਕਿਉਂਕਿ ਸਮਾਂ ਬਹੁਤ ਐਡਵਾਂਸ ਹੈ।
ਜੀ ਬਿਲਕੁਲ ਜੀ ਬਿਲਕੁਲ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ, ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ। ਮੈਂ ਤੇ ਮੇਰੀ ਟੀਮ ਚੱਲੇ ਹੁਣ ਅਗਲੇ ਪਿੰਡ ਨੂੰ। ਤੁਹਾਨੂੰ ਇਹ ਸ਼ੋਅ ਕਿੱਦਾਂ ਲੱਗਿਆ ਤੁਸੀਂ ਦੱਸੋ। ਹੁਣ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC News, ਪਿੰਡ seel.